ਇੰਦਰਾ ਗਾਂਧੀ ਜੀ, ਜਿਹੜੇ ਆਇਰਨ ਲੇਡੀ ਦੇ ਨਾਂ ਤੇ ਬਹੁਤ ਮਸ਼ਹੂਰ ਨੇ।
ਜੀ।
ਮੈਂ ਪਹਿਲਾਂ ਐਮਰਜੈਂਸੀ ਤੋਂ ਪਹਿਲਾਂ ਇੱਕ ਗੱਲ ਕਰਾਂਗਾ ਵੀ ਆਇਰਨ ਲੇਡੀ ਕਿਉਂ ਕਿਹਾ ਉਹਨਾਂ ਨੂੰ ਪੁਕਾਰਿਆ ਜਾਂਦਾ। ਹਿਸਟਰੀ 'ਚ ਰਿਕਾਰਡ ਹੋਊਗਾ ਵੀ ਤਰਾਨਵੇਂ ਹਜ਼ਾਰ ਫੌਜੀਆਂ ਨੂੰ ਸਰੈਂਡਰ ਕਰਾਇਆ।
ਹੂੰ। ਜੀ।
ਅੱਜ PUNJAB ਦਾ ਜਿਹੜਾ ਹਿੰਦੂ ਆ ਜਾਂ PUNJAB ਦਾ ਆਮ ਵੋਟਰ ਆ, ਉਹ ਇਹਨਾਂ ਚੀਜ਼ਾਂ ਤੋਂ ਅੱਕ ਚੁੱਕਿਆ। ਅੱਕ ਕੇ ਹੀ ਉਹਨਾਂ ਨੇ ਜਿਹੜਾ ਝਾੜੂ ਨੂੰ ਏਡਾ ਵੱਡਾ ਮੈਂਡੇਟ ਦਿੱਤਾ ਸੀ। ਚੁਰਾਨਵੇਂ ਐਮ ਐਲ ਏ ਮਾਇਨਾ ਰੱਖਦੇ ਆ।
ਐਮਰਜੈਂਸੀ ਲਗਾਈ ਗਈ ਪੱਚੀ ਜੂਨ ਉੱਨੀ ਸੌ ਪਝੱਤਰ ਨੂੰ, ਇਹ ਹਿੰਦੁਸਤਾਨ ਦੇ ਵਿੱਚ ਕਾਲੇ ਅਕਸ਼ਰਾਂ 'ਚ ਲਿਖਿਆ ਗਿਆ। ਲੁਧਿਆਣੇ 'ਚ ਮੇਰਾ ਪਰਿਵਾਰ ਪਹਿਲਾ ਸੀ, ਸ਼ਾਇਦ ਦੋ ਜਾਂ ਤਿੰਨ ਦਿਨਾਂ ਬਾਅਦ ਮੇਰੇ ਪਰਿਵਾਰ ਦੇ ਪੰਜ ਬੰਦੇ ਚੱਕ ਕੇ ਪੁਲਿਸ ਜੇਲ੍ਹ 'ਚ ਲੈ ਗਏ ਸੀ।
ਬਾਕੀ ਇਹ ਡਰਾਮੇਬਾਜ਼ੀ ਹੁੰਦੀ ਹੈ ਕਿ ਬਿਕਰਮ ਜੀ ਨੂੰ ਫੜ ਲਿਆ ਸੀ, ਉਹਨੂੰ ਫੜ ਲਿਆ। ਸਰਕਾਰ ਨੂੰ ਪਤਾ ਹੁੰਦਾ ਕਿਹੜੇ ਬੰਦੇ ਗਲਤ ਕੰਮ ਕਰਦੇ ਆ, ਕਿਹੜੇ ਬੰਦੇ ਨਸ਼ਾ ਵੇਚਦੇ ਆ, ਉੱਥੇ ਤੱਕ ਪਹੁੰਚਣ ਦੀ ਕੋਸ਼ਿਸ਼ ਨਹੀਂ ਕਰਦੇ।
ਪੋਲੀਟੀਸ਼ੀਅਨਸ ਕੀ ਕੁਝ ਕਰ ਸਕਦੇ ਨੇ? ਸੀਐਮ ਬਣਿਆ ਨੂੰ ਥੋੜਾ ਟਾਈਮ ਹੋਇਆ ਸੀ, ਉਹਨਾਂ ਦੀ ਵਿਚਾਰਧਾਰਾ ਨਾ ਮਿਲਣ ਕਰਕੇ ਉਹਨਾਂ ਨੇ ਸਿਰਫ ਸਾਡੇ ਪਰਿਵਾਰ ਤੇ ਬਾਰਾਂ ਮੁਕੱਦਮੇ ਪਾਏ ਸੀ। ਸੀਐਮ ਸਾਹਿਬ ਨੇ ਦੋ ਹਜ਼ਾਰ ਦੋ ਦਾ ਕੇਸ ਜਿਹੜਾ ਗੋਧਰਾ ਕਾਂਡ ਸੀ, ਉਹ ਲੁਧਿਆਣੇ ਮੇਰੇ ਦੇ ਉੱਤੇ ਪਾ ਦਿੱਤਾ ਗਿਆ।
ਇਹ ਸਰਕਾਰਾਂ ਚਾਹਣ ਤੇ ਇਹਨਾਂ ਨੂੰ ਨੱਥ ਪਾਈ ਜਾ ਸਕਦੀ ਹੈ, ਫੇਰ ਹੀ ਲੋਕਾਂ ਦਾ ਭਲਾ ਹੋ ਸਕਦਾ। ਫ੍ਰੀ ਦੇ ਕੇ, ਲੋਲੀਪੌਪ ਦੇ ਕੇ ਸਰਕਾਰਾਂ ਕਿੰਨਾ ਚਿਰ ਵੋਟਾਂ ਆਪਦੀ ਖਰੀਦੀਆਂ ਕਰਨ।
ਕਿਹੜੇ ਐਸੇ ਰੀਜ਼ਨ ਸੀ, ਕੀ ਪੋਲੀਟੀਕਲ ਪ੍ਰੈਸ਼ਰ ਸੀ ਵੀ ਜਿਹੜਾ ਕਾਂਡ ਗੁਜਰਾਤ 'ਚ ਹੋਇਆ ਪਰ ਐਫ ਆਈ ਆਰ ਤੁਹਾਡੇ ਤੇ ਇੱਥੇ ਹੋ ਗਈ? ਕਾਂਗਰਸ ਨੇ ਤਾਂ ਤੁਹਾਡੀ ਮੰਨੀ ਨਹੀਂ, ਪਰ ਜਿਹੜੀਆਂ ਦੂਜੀਆਂ ਪਾਰਟੀਆਂ ਆਈਡੀਓਲੋਜੀ ਤੁਹਾਡੀ ਉਹਨਾਂ ਨਾਲ ਮਿਲਦੀ ਹੈ, ਜਿਵੇਂ ਕਹਿ ਸਕਦੇ ਹਾਂ ਆਪਾਂ ਆਰ ਐਸ ਐਸ ਕਹਿ ਲਈਏ ਜਾਂ ਅ, ਭਾਰਤੀ ਜਨਤਾ ਪਾਰਟੀ ਕਹਿ ਲਈਏ, ਉਹ ਪਾਰਟੀਆਂ ਨੇ ਫਿਰ ਤੁਹਾਡੀ ਬਾਂਹ ਨਹੀਂ ਫੜੀ?
ਜਿਹੜੀ SHIV SENA ਇੱਕ ਕਾਨੂੰਨੀ ਸਾਹਿਬ ਵਾਲੀ ਹੈ, ਜਿਹੜੀ ਕਿ ਬਹੁਤ ਪੁਰਾਣੀ SHIV SENA, ਅਸੀਂ ਇਹ 'ਚ ਮਤਾ ਪਾਸ ਕੀਤਾ ਵੀ ਅਸੀਂ ਲੋਕ ਰਾਜਨੀਤੀ 'ਚ ਆਈਏ, ਅੱਗੇ ਹੋ ਲੋਕਾਂ ਦੇ ਕੰਮ ਕਰੀਏ, ਲੋਕ ਸਾਡੇ ਨਾਲ ਜੁੜਨਗੇ।
ਹੂੰ।
ਉਹ ਸਾਨੂੰ ਹਾਈਲਾਈਟ ਨਹੀਂ ਕਰਨਾ ਚਾਹੁੰਦੇ ਵੀ ਇਸ ਕਰਕੇ ਸਾਨੂੰ ਬੁਲਾਇਆ ਨਹੀਂ ਗਿਆ।
ਹੂੰ। ਮਤਲਬ ਦੇਸ਼ ਦੇ ਲਈ ਤੁਸੀਂ ਜੇਲ੍ਹਾਂ ਤੱਕ ਕੱਟੀਆਂ, ਪਰ ਪਾਰਟੀਆਂ ਤੁਹਾਨੂੰ ਹਜੇ ਵੀ ਤੁਹਾਨੂੰ ਆਪਣੇ ਸਟੇਜ ਤੇ ਬੁਲਾਉਣ ਲਈ ਤਿਆਰ ਨਹੀਂ।
ਬਿਲਕੁਲ ਬਿਲਕੁਲ।
ਵਪਾਰੀਆਂ ਦਾ ਮਾੜਾ ਹਾਲ ਹੈ, ਵਪਾਰੀਆਂ ਲਈ ਕੋਈ ਸੋਚਦਾ ਹੀ ਨਹੀਂ ਹੈ। ਇੱਕ ਪਾਸੇ ਬਿਜਲੀ ਫਰੀ, ਦੂਜੇ ਪਾਸੇ ਲਿਖਦੇ ਵੀ ਚੌਵੀ ਘੰਟੇ ਲਾਈਟ, ਫੈਕਟਰੀ ਲਾਈਟ ਨਹੀਂ ਆਉਂਦੀ। ਉਹ SHIV SENA ਨਹੀਂ ਹੈ ਜਿਹੜੇ ਹਿੰਦੂ ਸਿੱਖ ਹਿੰਦੂ ਸਿੱਖ ਉਧਰ। ਅਸੀਂ ਉਹ ਲੋਕ ਆ, ਵਪਾਰੀ ਲੋਕ ਹੈ ਅਸੀਂ, ਕਿਉਂਕਿ ਹਿੰਦੂ ਸਿੱਖ ਨੂੰ ਅਸੀਂ ਭਰਾ ਮੰਨਦੇ ਹਾਂ।
ਹੂੰ।
PUNJAB ਦੇ ਵਿੱਚ ਰਾਜਨੀਤਿਕ ਪਾਰਟੀਆਂ ਆਉਂਦੀਆਂ ਨੇ, ਇਹ ਹਿੰਦੂ ਸਿੱਖ ਨੂੰ ਲੜਾ ਕੇ ਵੋਟਾਂ ਖੜੀਆਂ ਕਰਦੇ ਨੇ। ਥੋੜ੍ਹੇ ਜਿਹੇ ਲੋਕ ਨੇ ਜਿਹੜੇ ਗਰਮ ਸੁਭਾਅ ਦੇ ਬੰਦੇ ਨੇ, ਪੰਦਰਾਂ ਵੀਹ ਪੱਚੀ ਉੱਧਰ ਹੋਣਗੇ, ਪੰਦਰਾਂ ਵੀਹ ਪੱਚੀ ਉੱਧਰ ਹੋਣਗੇ, ਹਰ ਰੋਜ਼ PUNJAB ਦਾ ਮਾਹੌਲ ਖਰਾਬ ਕਰਦੇ।
ਹੂੰ। ਹੂੰ।
ਅਸੀਂ ਮਾਹੌਲ ਖਰਾਬ ਕਰਨ ਦੇ ਹੱਕ 'ਚ ਨਹੀਂ। ਚਾਹੇ ਉਹ ਉੱਨੀ ਸੌ ਪਚਾਸੀ ਦੰਗਿਆਂ ਵਿੱਚ ਲੋਕ ਮਾਰੇ ਗਏ, ਉਹ ਵੀ ਪੰਜਾਬੀ, ਚਾਹੇ ਇੱਥੇ ਉੱਦਾਂ ਵੈਸੇ ਬੱਸਾਂ ਤੋਂ ਲਾ ਲਾ ਕੇ ਮਾਰੇ ਗਏ, ਉਹ ਵੀ ਪੰਜਾਬੀ। ਸਾਡੇ ਪੰਜਾਬੀ ਭਰਾ ਮਾਰੇ ਗਏ, ਸਾਨੂੰ ਦੋ ਗੁੱਟ ਦੇ, ਇੱਕ ਵਾਰ ਸਿੱਖ ਮਰ ਗਏ ਜੀ, ਹਿੰਦੂ ਮਰ ਗਏ, ਸਾਡੀ ਫੈਮਿਲੀ ਦੇ ਬੱਚੇ ਮਰੇ ਨੇ, ਸਾਡੀ ਫੈਮਿਲੀ ਦੇ ਲੋਕ ਗਏ ਨੇ ਬਾਹਰ।
ਜੀ।
ਉਹ ਚਾਹੇ ਪਚਾਸੀ ਦੰਗੇ ਹੋਣ, ਚਾਹੇ PUNJAB ਦੇ ਵਿੱਚ ਕਤਲਿਆ ਹੋਊਗਾ, ਲੋਕਾਂ ਨੂੰ ਮਾਰਿਆ, ਬੱਸਾਂ ਤੋਂ ਲਾਹ ਲਾ ਕੇ ਮਾਰਿਆ, ਉਹ ਇੱਕੋ ਹੀ ਪਰਿਵਾਰ ਦੇ ਮੈਂਬਰ ਨੇ ਸਾਰੇ।
ਬਹੁਤਾ ਪਿੱਛੇ ਨਹੀਂ ਜਾਂਦਾ ਤਾਂ ਪੰਜਾਹ ਪਚਵੰਜਾ ਸਾਲ ਪਿੱਛੇ ਚਲੇ ਜਾਓ, ਹਰ ਹਿੰਦੂ ਪਰਿਵਾਰ ਦਾ ਪਹਿਲਾ ਬੱਚਾ ਕੇਸਧਾਰੀ ਹੁੰਦਾ ਸੀ। ਫਿਰ ਬਾਰ-ਬਾਰ ਹਿੰਦੂ ਸਿੱਖ ਕਿਉਂ ਹੋਵੇ?
ਅਖਿਲ ਭਾਰਤੀ SHIV SENA ਰਾਸ਼ਟਰਵਾਦੀ ਕੇਵਲ ਇੱਕੋ ਸੰਗਠਨ ਹੈ ਹਿੰਦੁਸਤਾਨ ਦੇ ਵਿੱਚ ਜਿਹੜਾ ਹਰ ਸਮਾਜ ਦੀ ਤੇ ਹਰ ਵਰਗ ਦੀ ਗੱਲ ਕਰਦਾ ਹੈ ਤੇ ਹਰ ਵਰਗ ਨੂੰ ਨਾਲ ਲੈ ਕੇ ਚੱਲਦਾ ਹੈ।
ਨਮਸਕਾਰ, city home ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਸਟੂਡੀਓ ਦੇ ਵਿੱਚ ਅਸੀਂ ਮੌਜੂਦ ਹਾਂ ਔਰ ਗੱਲ ਕਰਾਂਗੇ ਪੱਚੀ ਜੂਨ ਉੱਨੀ ਸੌ ਪਝੱਤਰ ਦੀ, ਕਿਉਂਕਿ ਉਸ ਦੌਰਾਨ ਜੋ ਮੌਜੂਦਾ ਸਰਕਾਰਾਂ ਸੀ ਉਹਨਾਂ ਵੱਲੋਂ ਐਮਰਜੈਂਸੀ ਲਗਾਈ ਗਈ ਹਿੰਦੁਸਤਾਨ ਦੇ ਉੱਪਰ ਔਰ ਉਸ ਸਮੇਂ ਦਾ ਜੋ ਮਾਹੌਲ ਸੀ ਉਹਦੇ ਤੇ ਅੱਜ ਗੱਲ ਕਰਾਂਗੇ। ਸਾਡੇ ਨਾਲ ਅਖਿਲ ਭਾਰਤੀ SHIV SENA ਦੇ ਆਲ ਇੰਡੀਆ ਦੇ ਜੋ ਪ੍ਰਧਾਨ ਨੇ ਸੁਨੀਲ ਤਾਂਗੜੀ ਜੀ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ, ਸਵਾਗਤ ਕਰ ਲੈਂਦੇ ਉਹਨਾਂ ਦਾ। ਔਰ ਸਾਡੇ ਨਾਲ ਨਾਰਥ ਜ਼ੋਨ ਦੇ ਪ੍ਰੈਜ਼ੀਡੈਂਟ ਨੇ ਵਿਨੋਦ ਜੈਨ ਜੀ, ਉਹ ਵੀ ਮੌਜੂਦ ਨੇ। ਜਨਰਲ ਸੈਕਟਰੀ ਨੇ ਅਸ਼ੋਕ ਦਿਓੜਾ ਜੀ, ਉਹ ਵੀ ਸਟੂਡੀਓ ਵਿੱਚ ਮੌਜੂਦ ਨੇ। ਔਰ ਯੂਥ ਦੇ PUNJAB ਦੇ ਪ੍ਰੈਜ਼ੀਡੈਂਟ ਨੇ ਲਵੀਨ ਤਾਂਗੜੀ, ਉਹ ਵੀ ਸਟੂਡੀਓ ਵਿੱਚ ਮੌਜੂਦ ਨੇ। ਸੋ ਗੱਲ ਮੈਂ ਰੁਖ ਕਰਾਂਗਾ ਸੁਨੀਲ ਤਾਂਗੜੀ ਜੀ ਤੁਹਾਡੇ ਨਾਲ ਵੀ, ਦੌਰ ਰਿਹਾ ਉੱਨੀ ਸੌ ਪਝੱਤਰ ਦਾ ਜਦੋਂ ਐਮਰਜੈਂਸੀ ਲੱਗੀ ਹਿੰਦੁਸਤਾਨ ਦੇ ਉੱਤੇ, ਕੀ ਲੱਗਦਾ ਵੀ ਉਸ ਮਾਹੌਲ ਦੇ ਵਿੱਚ ਜਾਂ ਉਹ ਜਿਹੜਾ ਸਮਾਂ ਸੀ ਉਹਦੇ ਵਿੱਚ ਐਮਰਜੈਂਸੀ ਕਿਉਂ ਲਾਜ਼ਮੀ ਹੋ ਗਈ, ਕਿਉਂ ਜ਼ਰੂਰੀ ਹੋ ਗਈ ਔਰ ਉਹਦੇ ਕੀ ਕੀ ਸਾਈਡ ਇਫੈਕਟ ਨੇ ਜਿਹੜੇ ਆਪਾਂ ਨੂੰ ਅੱਜ ਦੇਖਣ ਨੂੰ ਮਿਲ ਰਹੇ ਨੇ?
ਨਮਸਕਾਰ ਜੀ, ਜੈ ਸ਼੍ਰੀ ਰਾਮ। ਜਿੱਥੇ ਤੱਕ ਤਾਂ ਤਾਲੁਕ ਹੈ ਐਮਰਜੈਂਸੀ ਦਾ, ਉਸ ਵੇਲੇ ਸਾਡੇ ਪ੍ਰਾਈਮ ਮਿਨਿਸਟਰ ਸੀ ਇੰਦਰਾ ਗਾਂਧੀ ਜੀ, ਜਿਹੜੇ ਆਇਰਨ ਲੇਡੀ ਦੇ ਨਾਂ ਤੇ ਬਹੁਤ ਮਸ਼ਹੂਰ ਨੇ।
ਜੀ,
ਮੈਂ ਪਹਿਲਾਂ ਐਮਰਜੈਂਸੀ ਤੋਂ ਪਹਿਲਾਂ ਇੱਕ ਗੱਲ ਕਰਾਂਗਾ ਵੀ ਆਇਰਨ ਲੇਡੀ ਕਿਉਂ ਕਿਹਾ ਉਹਨਾਂ ਨੂੰ ਪੁਕਾਰਿਆ ਜਾਂਦਾ। ਉੱਨੀ ਸੌ ਇਕਹੱਤਰ 'ਚ ਪਾਕਿਸਤਾਨ ਦੇ ਨਾਲ ਵਾਰ ਹੋਈ ਸੀ ਵੀ ਸ਼ਾਇਦ ਇਹ ਹਿੰਦੁਸਤਾਨ ਨਹੀਂ ਦੁਨੀਆ ਦੀ ਹਿਸਟਰੀ 'ਚ ਰਿਕਾਰਡ ਹੋਊਗਾ ਵੀ ਤਰਾਨਵੇਂ ਹਜ਼ਾਰ ਫੌਜੀਆਂ ਨੂੰ ਸਰੈਂਡਰ ਕਰਾਇਆ।
ਜੀ,
ਇਹ ਗੱਲ ਬੜੀ ਸ਼ਲਾਘਾਯੋਗ ਹੈ ਔਰ ਸਾਰੀ ਦੁਨੀਆ ਨੂੰ ਪਤਾ ਹੈ ਵੀ ਇਹਦਾ ਕੋਈ ਮੁਕਾਬਲਾ ਨਹੀਂ। ਜਿੱਥੇ ਤੱਕ ਤਾਂ ਤਾਲੁਕ ਹੈ ਇਸ ਚੀਜ਼ ਦਾ, ਇਹ ਬਹੁਤ ਵਧੀਆ ਕੰਮ ਸੀ, ਪਰ ਮੇਰੀ ਵਿਚਾਰਧਾਰਾ ਦੇ ਮੁਤਾਬਕ ਜਿਹੜਾ ਐਮਰਜੈਂਸੀ ਲਗਾਈ ਗਈ ਪੱਚੀ ਜੂਨ ਉੱਨੀ ਸੌ ਪਝੱਤਰ ਨੂੰ, ਇਹ ਹਿੰਦੁਸਤਾਨ ਦੇ ਵਿੱਚ ਕਾਲੇ ਅਕਸ਼ਰਾਂ 'ਚ ਲਿਖਿਆ ਗਿਆ।
ਹੂੰ
ਹਿੰਦੁਸਤਾਨ ਦੇ ਜਿੰਨੇ ਵੀ ਸਿਆਸਤਦਾਨ ਸੀ ਸ਼ਾਇਦ ਚੱਕ ਕੇ ਸਾਰੇ ਜੇਲ੍ਹ 'ਚ ਭੇਜਤੇ। ਮੈਨੂੰ ਯਾਦ ਹੈ ਵੀ ਇਸ ਐਮਰਜੈਂਸੀ ਦੇ ਦੌਰਾਨ ਮੇਰੇ ਪਰਿਵਾਰ ਦਾ ਵੀ ਬਹੁਤ ਦੇਣਾ ਸੀ।
ਹੂੰ
ਲੁਧਿਆਣੇ 'ਚ ਮੇਰਾ ਪਰਿਵਾਰ ਪਹਿਲਾ ਸੀ, ਸ਼ਾਇਦ ਦੋ ਜਾਂ ਤਿੰਨ ਦਿਨਾਂ ਬਾਅਦ ਮੇਰੇ ਪਰਿਵਾਰ ਦੇ ਪੰਜ ਬੰਦੇ ਚੱਕ ਕੇ ਪੁਲਿਸ ਜੇਲ੍ਹ 'ਚ ਲੈ ਗਏ ਸੀ, ਕਿਉਂਕਿ ਅਸੀਂ ਵਿਚਾਰਧਾਰਾ ਰੱਖਦੇ ਸੀਗੇ ਆਰ ਐਸ ਐਸ ਦੇ ਨਾਲ, ਇਸ ਕਰਕੇ ਕੱਟੀ। ਪਰ ਇਹ ਗੱਲ ਵੀ ਭੁੱਲੀ ਨਹੀਂ ਜਾ ਸਕਦੀ ਸਾਰੀ ਦੁਨੀਆ ਦੇ ਵਿੱਚ, ਹਿੰਦੁਸਤਾਨ ਤਾਂ ਬਿਲਕੁਲ ਨਹੀਂ ਭੁੱਲੇਗਾ ਵੀ ਪੱਚੀ ਜੂਨ ਉੱਨੀ ਸੌ ਪਝੱਤਰ ਨੂੰ ਐਮਰਜੈਂਸੀ ਲਾਈ। ਇਹ ਤਾਂ ਕਾਂਗਰਸ ਦੀ ਦੇਣ ਸੀ। ਚਲੋ ਵਕਤ ਨਿਕਲ ਗਿਆ, ਪਰ ਮੈਂ ਤੁਹਾਨੂੰ ਕਾਂਗਰਸ ਦੀ ਨਾ ਇੱਕ ਹੋਰ ਗੱਲ ਕੋਈ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ। ਜੇ ਅਸੀਂ ਦੋ ਹਜ਼ਾਰ ਦੋ ਦਾ ਐਪੀਸੋਡ ਮੈਂ ਯਾਦ ਕਰਾਂ ਤੇ ਸਾਡੇ ਉਰੇ ਸੀ ਐਮ ਸਾਹਿਬ ਸੀ ਕੈਪਟਨ ਅਮਰਿੰਦਰ ਸਿੰਘ ਜੀ, ਉਹਨਾਂ ਦੇ ਨਾਲ ਸਾਡੀ ਨਾ ਕਿਸੇ ਕੋਈ ਪੁਆਇੰਟ ਤੇ ਵਿਚਾਰਧਾਰਾ ਨਹੀਂ ਮਿਲੀ।
ਕੈਪਟਨ ਅਮਰਿੰਦਰ ਸਿੰਘ।
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਪੋਲੀਟੀਸ਼ੀਅਨਸ ਕੀ ਕੁਝ ਕਰ ਸਕਦੇ ਨੇ।
ਸੀਐਮ ਬਣਿਆ ਨੂੰ ਥੋੜਾ ਟਾਈਮ ਹੋਇਆ ਸੀ, ਉਹਨਾਂ ਦੀ ਵਿਚਾਰਧਾਰਾ ਨਾ ਮਿਲਣ ਕਰਕੇ ਉਹਨਾਂ ਨੇ ਸਿਰਫ ਸਾਡੇ ਪਰਿਵਾਰ ਤੇ ਬਾਰਾਂ ਮੁਕੱਦਮੇ ਪਾਏ ਸੀ।
ਜੀ।
ਸ਼ਾਇਦ ਮੈਂ ਤੁਹਾਨੂੰ ਬਾਰਾਂ ਮੁਕੱਦਮੇ ਦੀ ਡਿਟੇਲ ਦਵਾਂ, ਤੁਸੀਂ ਜਾਣਦੇ ਹੋਵੋਗੇ ਵੀ ਤਿੰਨ ਸੌ ਦੋ ਦਾ ਕੀ ਮਤਲਬ ਹੈ। ਮੇਰੇ ਤੇ ਦੋ ਮੁਕੱਦਮੇ ਸਾਡੇ ਤੇ ਤਿੰਨ ਸੌ ਦੋ ਦੇ ਪਾਏ ਸੀ, ਤਿੰਨ ਸੌ ਸੱਤ ਦਾ ਮੁਕੱਦਮਾ ਸੀ। ਇੱਕ ਕੇਸ ਹੋਰ ਪਾਇਆ ਜਿਹੜੇ ਬੜਾ ਸਮਝ ਨਹੀਂ ਆਇਆ। ਤੁਹਾਨੂੰ ਖਿਆਲ ਹੋਊਗਾ ਵੀ ਗੁਜਰਾਤ ਦੇ ਵਿੱਚ ਦੋ ਹਜ਼ਾਰ ਦੋ ਦੇ ਵਿੱਚ ਗੁਜਰਾਤ ਦੰਗੇ ਹੋਏ ਸੀ, ਗੋਧਰਾ ਕਾਂਡ।
ਜੀ।
ਸਾਡੇ ਸੀਐਮ ਸਾਹਿਬ ਨੇ ਦੋ ਹਜ਼ਾਰ ਦੋ ਦਾ ਕੇਸ ਜਿਹੜਾ ਗੋਧਰਾ ਕਾਂਡ ਸੀ, ਉਹ ਲੁਧਿਆਣੇ ਮੇਰੇ ਦੇ ਉੱਤੇ ਪਾ ਦਿੱਤਾ ਗਿਆ।
ਨਹੀਂ, ਕਿਹੜੇ ਐਸੇ ਰੀਜ਼ਨ ਸੀ, ਕੀ ਪੋਲੀਟੀਕਲ ਪ੍ਰੈਸ਼ਰ ਸੀ ਵੀ ਜਿਹੜਾ ਕਾਂਡ ਗੁਜਰਾਤ 'ਚ ਹੋਇਆ ਪਰ ਐਫ ਆਈ ਆਰ ਤੁਹਾਡੇ ਤੇ ਇੱਥੇ ਹੋ ਗਈ?
ਇਹ ਤਾਂ ਮੈਨੂੰ ਵੀ ਨਹੀਂ ਹਜੇ ਤੱਕ ਸਮਝ ਆਇਆ।
ਹੂੰ।
ਕਾਰਨ ਹੈ ਵੀ ਜੇ ਮੈਨੂੰ ਕੋਈ ਪੁੱਛਿਆ ਜਾਵੇ ਨਾ ਵੀ ਗੋਧਰਾ ਕਾਂਡ ਕਿੱਥੇ ਹੋਇਆ ਗੁਜਰਾਤ ਦੇ ਵਿੱਚ, ਸ਼ਾਇਦ ਮੈਂ ਨਕਸ਼ੇ 'ਚ ਨਹੀਂ ਦੱਸ ਸਕਦਾ ਵੀ ਕਿਹੜਾ ਸ਼ਹਿਰ ਹੈ।
ਹੂੰ।
ਪਰ ਸਾਡੇ ਸੀਐਮ ਨੇ, ਸਾਡੀ ਕਾਂਗਰਸ ਸਰਕਾਰ ਨੇ ਉਸ ਵੇਲੇ ਮੇਰੇ ਤੇ ਗੋਧਰਾ ਕਾਂਡ ਦਾ ਕੇਸ ਪਾਇਆ ਸੀਗਾ।
ਹੂੰ।
ਇਹ ਪਤਾ ਨਹੀਂ ਉਹਨਾਂ ਦੀ ਕੀ ਵਿਚਾਰਧਾਰਾ ਸੀ, ਪਰ ਮਨ ਨੂੰ ਬੜਾ ਤਕਲੀਫ ਹੁੰਦੀ ਹੈ ਵੀ ਇਹ ਸੋਚ ਕੇ ਵੀ ਪੋਲੀਟੀਸ਼ੀਅਨਸ ਵੀ ਕਿਸ ਟਾਈਪ ਦੇ ਨੇ। ਜੇ ਤੁਸੀਂ ਪੋਲੀਟੀਸ਼ੀਅਨਸ ਦੀ ਗੱਲ ਕਰਦੇ ਹੋ, ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਵਾਂਗਾ ਵੀ ਅੱਜ ਸਿਆਸਤਦਾਨ ਤੇ ਭਰੋਸਾ ਕਰਨਾ ਬਹੁਤ ਔਖਾ ਹੈ। ਉਹਦਾ ਵੀ ਇੱਕ ਬਹੁਤ ਵੱਡਾ ਕਾਰਨ ਹੈ।
ਹੂੰ।
ਇੱਕ ਪੋਲੀਟੀਸ਼ੀਅਨ ਇੱਕ ਪਾਰਟੀ 'ਚ ਰਹਿੰਦਾ ਵੀਹ ਸਾਲ, ਤੀਹ ਸਾਲ, ਚਾਲੀ ਸਾਲ, ਸਾਲਾ ਇੱਕ ਦਿਨ 'ਚ ਟਪੂਸੀ ਮਾਰ ਕੇ ਦੂਜੀ ਪਾਰਟੀ 'ਚ ਚੱਲ ਜਾਂਦਾ ਹੈ ਵੀ ਮੈਂ ਆਪਣੀ ਮਾਂ ਬਦਲ ਲਈ, ਵੀ ਇਹਨਾਂ ਦਾ ਕੀ ਕਰੈਕਟਰ ਹੈ। ਵਿਚਾਰਾਂ ਦਾ ਮਤਭੇਦ ਹੋ ਸਕਦਾ ਹੈ ਵੀ ਤੁਸੀਂ ਵਿਚਾਰਾਂ ਦਾ ਮਤਭੇਦ ਆ ਉਹਨੂੰ ਦੂਰ ਕਰੋ, ਪਰ ਇਹਨਾਂ ਦਾ ਕਰੈਕਟਰ ਕੀ ਹੈ? ਮੈਂ ਮੰਨਦਾ ਵੀ ਜਿਹੜੀ ਸਾਡੀ ਆਮ ਆਵਾਮ ਹੈ, ਆਮ ਜਨਤਾ ਹੈ, ਉਹਨਾਂ ਦਾ ਦੇਸ਼ ਪ੍ਰਤੀ ਬਹੁਤ ਵਧੀਆ ਕਰੈਕਟਰ ਹੋਊਗਾ ਵੀ ਦੇਸ਼ ਬਾਰੇ ਸੋਚਦੇ ਹੋਗੇ, ਇਹਨਾਂ ਨਾਲੋਂ ਵਧੀਆ ਸੋਚਦੇ ਹੋਗੇ।
ਤੇ ਕੀ ਲੱਗਦਾ ਤੁਸੀਂ ਉਸ ਦੌਰਾਨ ਇੰਨੀ ਤਸ਼ੱਦਦ ਝੱਲੀ, ਜੇਲ੍ਹ ਵੀ ਤੁਹਾਨੂੰ ਜਾਣਾ ਪਿਆ, ਤੇ ਤੁਹਾਨੂੰ ਕੀ ਲੱਗਦਾ ਵੀ ਜਿਹੜੀਆਂ ਕਾਂਗਰਸ ਨੇ ਤਾਂ ਤੁਹਾਡੀ ਮੰਨੀ ਨਹੀਂ, ਪਰ ਜਿਹੜੀਆਂ ਦੂਜੀਆਂ ਪਾਰਟੀਆਂ ਆਈਡੀਓਲੋਜੀ ਤੁਹਾਡੀ ਉਹਨਾਂ ਨਾਲ ਮਿਲਦੀ ਹੈ, ਜਿਵੇਂ ਕਹਿ ਸਕਦੇ ਹਾਂ ਆਪਾਂ ਆਰ ਐਸ ਐਸ ਕਹਿ ਲਈਏ ਜਾਂ ਭਾਰਤੀ ਜਨਤਾ ਪਾਰਟੀ ਕਹਿ ਲਈਏ, ਉਹ ਪਾਰਟੀਆਂ ਨੇ ਫਿਰ ਤੁਹਾਡੀ ਬਾਂਹ ਨਹੀਂ ਫੜੀ? ਜੇ ਕਿਤੇ ਔਖਾ ਟਾਈਮ ਆ ਗਿਆ ਤੁਹਾਡੇ ਤੇ, ਉਹ ਪਾਰਟੀਆਂ ਦੇ ਵਲੰਟੀਅਰ ਨੇ ਜਾਂ ਲੀਡਰ ਨੇ, ਉਹਨਾਂ ਨੇ ਤੁਹਾਨੂੰ ਯਾਦ ਨਹੀਂ ਕੀਤਾ?
ਮੈਂ ਤੁਹਾਨੂੰ ਪਹਿਲਾਂ ਇੱਕ ਤਾਰੀਫ ਕੀਤੀ ਹੈ ਵੀ ਪੋਲੀਟੀਸ਼ੀਅਨ ਸੀ, ਉਹਦੇ 'ਚ ਕਾਂਗਰਸ ਵੀ ਹੈ ਤੇ ਬੀਜੇਪੀ ਵੀ ਹੈ।
ਹੂੰ। ਹੂੰ।
ਮੈਂ ਤੁਹਾਨੂੰ ਇੱਕ ਛੋਟਾ ਜਿਹਾ ਦੱਸਣਾ ਚਾਹੁੰਦਾ, ਸ਼ਾਇਦ ਇੱਕ ਸਾਲ ਪੁਰਾਣੀ ਗੱਲ ਹੈ, ਬੀਜੇਪੀ ਨੇ ਇੱਕ ਫੰਕਸ਼ਨ ਕੀਤਾ ਵੀ ਜਿਹੜੇ ਉੱਨੀ ਸੌ ਪਝੱਤਰ 'ਚ ਐਮਰਜੈਂਸੀ 'ਚ ਲੋਕ ਅੰਦਰ ਹੋਏ ਸੀ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਬਹੁਤ ਖੁਸ਼ੀ ਦੀ ਗੱਲ ਹੈ ਵੀ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਪਰ ਬਹੁਤ ਦੁੱਖ ਦੀ ਗੱਲ ਹੈ ਵੀ ਵਾਹਿਦ ਮੇਰਾ ਇੱਕ ਪਰਿਵਾਰ ਸੀ ਲੁਧਿਆਣੇ ਦਾ, ਜਿਹੜੇ ਪੰਜ ਬੰਦੇ ਜੇਲ੍ਹ 'ਚ ਗਏ, ਪਰ ਬੀਜੇਪੀ ਨੂੰ ਯਾਦ ਨਹੀਂ ਆਈ, ਨਹੀਂ ਬੁਲਾਇਆ ਗਿਆ।
ਜੀ ਤੁਹਾਨੂੰ ਬੁਲਾਇਆ ਨਹੀਂ ਗਿਆ? ਹੂੰ।
ਇਸ ਕਰਕੇ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਪੋਲੀਟੀਸ਼ੀਅਨਸ ਦਾ ਜਿਹੜੀ ਸੋਚ ਹੈ ਉਹ ਬੜੀ ਅਲੱਗ ਜਿਹੀ ਹੈ। ਮੈਂ ਇਸ ਨੂੰ ਜ਼ਿਆਦਾ
ਨਹੀਂ, ਬੁਲਾਇਆ ਕਿਆ ਕਿਉਂ ਨਹੀਂ ਗਿਆ ਵੀ ਤਾਂਗੜੀ ਪਰਿਵਾਰ ਦੀ ਕਿਹੜੀ ਐਸੀ ਨਾਰਾਜ਼ਗੀ ਹੈ ਜਾਂ ਤਾਂਗੜੀ ਪਰਿਵਾਰ ਕੋ ਕਿਹੜੀ ਐਸੀ ਭੁੱਲ ਚੁੱਕ ਹੋ ਗਈ ਹੈ ਵੀ ਉਹ ਐਡੀਆਂ ਪਾਰਟੀਆਂ ਤੁਹਾਨੂੰ ਭੁੱਲ ਗਈਆਂ?
ਉਹ ਸਾਨੂੰ ਹਾਈਲਾਈਟ ਨਹੀਂ ਕਰਨਾ ਚਾਹੁੰਦੇ ਵੀ ਇਸ ਕਰਕੇ ਸਾਨੂੰ ਬੁਲਾਇਆ ਨਹੀਂ ਗਿਆ।
ਹੂੰ।
ਮਤਲਬ ਦੇਸ਼ ਦੇ ਲਈ ਤੁਸੀਂ ਜੇਲ੍ਹਾਂ ਤੱਕ ਕੱਟੀਆਂ, ਪਰ ਪਾਰਟੀਆਂ ਤੁਹਾਨੂੰ ਹਜੇ ਵੀ ਤੁਹਾਨੂੰ ਆਪਣੇ ਸਟੇਜ ਤੇ ਬੁਲਾਉਣ ਲਈ ਤਿਆਰ ਨਹੀਂ।
ਬਿਲਕੁਲ ਬਿਲਕੁਲ, ਤੁਹਾਨੂੰ ਅੱਜ ਛੋਟਾ ਜਿਹਾ ਜਵਾਬ ਦਿੱਤਾ ਵੀ ਉਹਨਾਂ ਨੂੰ ਇਹ ਮਹਿਸੂਸ ਹੁੰਦਾ ਵੀ ਸ਼ਾਇਦ ਜੇ ਅਸੀਂ ਬੁਲਾਵਾਂਗੇ ਤੇ ਇਹ ਜ਼ਿਆਦਾ ਹਾਈਲਾਈਟ ਹੋ ਜਾਊਗਾ।
ਹੂੰ ਹੂੰ ਮਤਲਬ ਹਾਈਲਾਈਟ ਦਾ ਚੱਕਰ ਹੈ ਵੀ ਕਿਤੇ ਨੰਬਰ ਜ਼ਿਆਦੇ ਨਾ ਬਣ ਜਾਣ।
ਮੈਂ ਜੋ ਮਹਿਸੂਸ ਮਹਿਸੂਸ ਕਰਦੇ ਹਾਂ ਵੀ ਇਹੀ ਕਾਰਨ ਹੋ ਸਕਦਾ।
ਤੋ ਅਸ਼ੋਕ ਦਿਓੜਾ ਜੀ ਨਾਲ ਨੇ ਸਾਡੇ ਜਨਰਲ ਸੈਕਟਰੀ। ਤੁਸੀਂ SHIV SENA ਦੇ ਤੁਸੀਂ ਬੜੇ ਦੇਰ ਤੋਂ SHIV SENA ਦੀ ਵਿਚਾਰਧਾਰਾ ਨਾਲ ਜੁੜੇ ਹੋਏ ਹੋ ਔਰ ਕਾਫੀ ਸਮੇਂ ਤੋਂ ਤੁਸੀਂ SHIV SENA ਦੀ ਜਿਹੜੀ ਵਿਚਾਰਧਾਰਾ ਲੋਕਾਂ ਤੱਕ ਵੀ ਲੈ ਕੇ ਜਾ ਰਹੇ ਹੋ। ਅੱਗੋਂ ਹੁਣ ਜਿਹੜਾ ਟਾਈਮ ਆ ਰਿਹਾ ਹੈ, SHIV SENA ਅੱਗੋਂ ਕਿਹੜੇ ਐਸੇ ਸਟੈਪ ਨੇ ਜਾਂ ਕਿਹੜੇ ਐਸੇ ਕੰਮ ਨੇ ਜਿਹੜੇ ਲੋਕਾਂ ਤੱਕ ਪਹੁੰਚਾਉਣ ਜਾ ਰਹੀ ਹੈ?
ਜੇ ਅਸੀਂ ਪਿਛਲਾ ਟਾਈਮ ਦੇਖੀਏ, ਸੰਤਾਲੀ ਅਠਤਾਲੀ ਸਾਲ ਹੋ ਗਏ, ਉਹ ਦੌਰ ਗੁਜ਼ਰ ਗਿਆ। ਅੱਜ ਜਿਹੜਾ PUNJAB ਦਾ ਵੋਟਰ ਆ, PUNJAB ਦਾ ਹਰ ਵੋਟਰ ਆਪਣੇ ਆਪ ਨੂੰ ਉਹ ਠੱਗਿਆ ਮਹਿਸੂਸ ਕਰਦਾ। ਉਹਨੇ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਅਜਮਾ ਲਿਆ। ਪਹਿਲਾਂ ਸਿਰਫ PUNJAB 'ਚ ਦੋ ਹੀ ਪਾਰਟੀਆਂ ਸੀ, ਕਾਂਗਰਸ ਵਰਸਸ ਅਕਾਲੀ। ਅਕਾਲੀ ਆ ਗਏ, ਕਾਂਗਰਸ ਚਲੀ ਗਈ, ਅਕਾਲੀ ਚਲੇ ਗਏ, ਕਾਂਗਰਸ ਆ ਗਈ। ਹੁਣ ਇਸ ਵੇਲੇ ਪੰਜ ਸਾਲ ਦਿੱਤੇ ਆ ਆਮ ਆਦਮੀ ਪਾਰਟੀ ਨੂੰ। ਆਮ ਆਦਮੀ ਪਾਰਟੀ ਵੀ ਜਿਹੜੇ ਵਾਅਦੇ ਲੈ ਕੇ ਆਈ ਸੀ PUNJAB ਦੇ ਵਿੱਚ, ਇੰਨਾ ਵੱਡਾ ਅਮੈਂਡਡ ਸ਼ਾਇਦ PUNJAB ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰ ਆ ਕਿ ਇੰਨਾ ਵੱਡਾ ਅਮੈਂਡਡ ਮਿਲਿਆ। ਡਰੱਗ ਨੂੰ ਖਤਮ ਕਰਾਂਗੇ, ਅੱਜ ਵੀ ਡਰੱਗ ਤਾਂ ਵਿਕ ਹੀ ਰਹੀ ਹੈ। ਰੇਤਾ mafia, land mafia, drug mafia, ਇਹ ਜਿਹੜੇ ਖਤਮ ਕਰਾਂਗੇ। ਆਮ ਇੱਕ ਨਾਰਮਲ ਜਿਹੜਾ ਹੈਗਾ ਆਵਾਮ ਦੀ ਜਿਹੜੀ ਆਵਾਜ਼ ਆ ਉਹ ਸਰਕਾਰ ਬਣ ਕੇ ਰਹੇਗੀ। ਭ੍ਰਿਸ਼ਟਾਚਾਰ ਖਤਮ ਕਰਾਂਗੇ। ਬੇਸ਼ੱਕ ਸਾਡੇ ਸੀਐਮ ਸਾਹਿਬ ਲੱਗੇ ਹੋਏ ਆ ਇਸ ਤੇ, ਲੇਕਿਨ ਇਕੱਲਾ ਸੀਐਮ ਕੀ ਕਰੂਗਾ? ਤਹਿਸੀਲਾਂ ਦੇ ਵਿੱਚ ਜਾਓ, ਜਿੱਥੇ ਵੀ ਕਿਤੇ ਕੰਮ ਕਰਨ ਜਾਓ, ਉੱਥੇ ਹਰ ਵੇਲੇ ਇੱਕ ਪੈਸੇ ਦੀ ਹੋੜ ਆ। ਜੇ ਸਰਕਾਰੀ ਮੁਲਾਜ਼ਮ ਆਪਣੀ ਰਿਸ਼ਵਤ ਲੈਣਾ ਇੱਕ ਸਰਕਾਰੀ ਆਪਣਾ ਜਿਹੜਾ ਹੈਗਾ ਮੌਲਿਕ ਅਧਿਕਾਰ ਸਮਝਦਾ ਵੀ ਬਿਨਾਂ ਪੈਸੇ ਲਏ ਤੋਂ ਕਲਮ ਨਹੀਂ ਚੱਲਦੀ। ਇੱਥੇ ਆਵਾਮ ਬੇਸ਼ੱਕ ਲੱਗਾ ਵਿਆ, ਲੋਕੀ ਤਵੱਕੋ ਕਰਦੇ ਆ ਕਿ ਕੋਈ ਐਸੀ ਰਾਜਨੀਤਿਕ ਪਾਰਟੀ ਆਵੇ ਜਾਂ ਐਸਾ ਕੋਈ ਜਿਹੜੇ ਹੈਗੇ ਸਾਡੇ ਐਮਐਲਏ ਹੋਣ, ਜਿਹੜੇ ਸਾਡੇ ਨੁਮਾਇੰਦੇ ਹੋਣ ਕਿ ਜਿਹੜੀ ਸਾਡੀ ਬਾਂਹ ਫੜ ਲੈਣ। ਔਰ ਸਾਢੇ ਤਿੰਨ ਸਾਲ ਬੀਤ ਗਏ ਆ, ਜਿੱਥੋਂ ਤੱਕ ਸੁਧਾਰ ਜਿੰਨਾ ਹੋਣਾ ਚਾਹੀਦਾ ਸੀ ਉੱਥੋਂ ਤੱਕ ਸੁਧਾਰ ਨਹੀਂ ਹੋਇਆ। ਅੱਜ ਵੀ ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੇ ਆ। ਅਸੀਂ ਲੋਕਾਂ ਦੇ ਵਿੱਚ ਆਪਣੇ ਵਿਚਾਰ ਲੈ ਕੇ ਜਾਵਾਂਗੇ ਕਿ ਲੋਕਾਂ ਦੇ ਵਿੱਚ ਆਉਣ ਵਾਲਾ ਆਵਾਮ ਜਿਹੜਾ ਹੈਗਾ ਆਪਣੀ ਵੋਟ ਦਾ ਜਿਹੜਾ ਸਹੀ ਇਸਤੇਮਾਲ ਕਰੇ ਤੇ ਜਿਹੜੀ ਸਹੀ ਨੁਮਾਇੰਦੇ ਜਿਹੜੇ ਚੁਣ ਕੇ ਆਵੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਨੁਮਾਇੰਦੇ ਹੋਣ ਜਿਹੜੇ ਲੋਕਾਂ ਦੀ ਆਵਾਜ਼ ਦੇ ਲੋਕਾਂ ਦੀ ਆਵਾਜ਼ ਬਣ ਕੇ ਵਿਧਾਨ ਸਭਾ ਦੇ ਵਿੱਚ ਜਾਂ ਪਾਰਲੀਮੈਂਟ ਵਿੱਚ।
ਦਿਓੜਾ ਸਾਹਿਬ, PUNJAB ਦੇ ਜੋ ਹਾਲਾਤ ਨੇ, ਕਾਂਗਰਸ ਨੇ ਵੀ ਰਾਜ ਕੀਤਾ ਹੈ, ਅਕਾਲੀ ਦਲ ਨੇ ਵੀ ਕੀਤਾ, ਉਹਦੀ ਭਾਈਵਾਲ ਰਹੀ ਹੈ, ਬੀਜੇਪੀ ਨੇ ਵੀ ਇੱਕ ਤਰ੍ਹਾਂ ਦਾ ਰਾਜ ਕੀਤਾ, ਹੁਣ ਆਮ ਆਦਮੀ ਪਾਰਟੀ ਇੱਥੇ ਰਾਜ ਕਰ ਰਹੀ ਹੈ। ਪਰ ਕੀ ਲੱਗਦਾ ਵੀ ਪਾਰਟੀਆਂ ਤਾਂ ਸਾਰੀਆਂ ਲਾਈਨ 'ਚ ਆ ਹੀ ਗਈਆਂ, ਹੁਣ ਕੀ ਹੈ ਵੀ ਨਵੀਂ ਪਾਰਟੀ ਕੋ ਤਿਆਰ ਕਰਕੇ PUNJAB ਦਾ ਇਤਿਹਾਸ ਦੁਬਾਰਾ ਦੁਹਰਾਇਆ ਜਾਵੇ? ਪਰ ਇਹ ਤਾਂ ਪੋਸੀਬਲ ਨਹੀਂ ਹੈ, ਕਿਉਂਕਿ ਇਹ ਪਾਰਟੀਆਂ ਦਾ ਸਟਰਕਚਰ ਨੇ, ਪਾਰਟੀਆਂ ਦਾ ਸਿਸਟਮ ਬਣਿਆ ਹੈ ਪੁਰਾਣਾ, ਆਜ਼ਾਦੀ ਦੇ ਦੌਰ ਤੋਂ ਚੱਲੀਆਂ ਆ ਰਹੀਆਂ। ਨਵੀਆਂ ਪਾਰਟੀਆਂ ਆਰਗੇਨਾਈਜ਼ ਕਰਨੀਆਂ, ਨਵੀਆਂ ਪਾਰਟੀਆਂ ਨੂੰ ਲੈ ਕੇ ਆਉਣਾ, ਕੀ ਲੱਗਦਾ ਨਹੀਂ ਵੀ ਬਹੁਤ ਜ਼ਿਆਦਾ ਕੰਮ ਔਖਾ ਹੋ ਜਾਏਗਾ?
ਕੋਈ ਔਖਾ ਨਹੀਂ। ਅਸੀਂ ਦੇਖੋ ਨਾ, ਪੰਜ ਦਸ ਸਾਲ ਦਸ ਸਾਲ ਹੀ ਹੋਏ ਨਾ, ਆਮ ਆਦਮੀ ਪਾਰਟੀ ਨੂੰ ਆਏ ਨੂੰ ਆਰਗੇਨਾਈਜ਼ ਲੋਕਾਂ ਨੇ ਫਤਵਾ ਦੇਣਾ, ਇਹ ਤਾਂ ਲੋਕਾਂ ਦਾ ਮਨ ਆ। ਜਿਸ ਲੋਕ ਜਿਹਨੂੰ ਚੰਗਾ ਸਮਝਣਗੇ, ਜਿਹਨੂੰ ਅਜਮਾਉਣ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਕਾਂਗਰਸ ਨੂੰ ਬਹੁਤ ਦੇਰ ਤੋਂ ਅਜਮਾ ਰਿਹਾ, ਭ੍ਰਿਸ਼ਟਾਚਾਰ ਦੀ ਜਨਨੀ ਆ। ਅਸੀਂ ਦੇਖ ਲਿਆ ਵੀ ਜਿੰਨੇ ਵਾਰੀ ਕਾਂਗਰਸ ਆਈ ਆ ਜਾਂ ਅਕਾਲੀ ਆਇਆ, ਅਕਾਲੀ ਬੀਜੇਪੀ ਦੇ ਗਠਬੰਧਨ ਦੀ ਸਰਕਾਰ ਆਈ ਆ, ਬੀਜੇਪੀ ਵਾਲਿਆਂ ਨੇ ਵੀ ਸੱਤਾ ਹੀ ਭੋਗੀ ਆ ਅਕਾਲੀਆਂ ਨਾਲ ਮਿਲ ਕੇ। ਕਿਸੇ ਹਿੰਦੂਇਜ਼ਮ ਦਾ ਜਾਂ ਕਿਸੇ ਕੌਮ ਦਾ ਭਲਾ ਨਹੀਂ ਕੀਤਾ, ਉਹਨਾਂ ਨੇ ਸਿਰਫ ਆਪਣਾ ਟਾਈਮ ਟਪਾਇਆ। ਜੇ ਪੱਚੀ ਅਠਾਰਾਂ ਉਹਨਾਂ ਦੇ ਐਮਐਲਏ ਆਉਂਦੇ ਸੀਗੇ, ਸੱਤਾ ਭੋਗਦੇ ਸੀ, ਕਹਾਣੀ ਖਤਮ, ਆਪਣੇ ਫੀਲਿਆਂ ਨੂੰ ਜਿਹੜਾ ਹੈਗਾ ਖੁਸ਼ ਕੀਤਾ, ਪਬਲਿਕ ਦਾ ਕੋਈ ਕੰਮ ਨਹੀਂ ਕੀਤਾ। ਅਕਾਲੀਆਂ ਨੇ ਵੀ ਆਪਣੀ ਰਚਾ ਜਿਹੜੀ ਸੱਤਾ ਉਹ ਆਪਣੇ ਤੱਕ ਸੀਮਿਤ ਰੱਖੀ। ਅੱਜ PUNJAB ਦਾ ਜਿਹੜਾ ਹਿੰਦੂ ਆ ਜਾਂ PUNJAB ਦਾ ਆਮ ਵੋਟਰ ਆ, ਉਹ ਇਹਨਾਂ ਚੀਜ਼ਾਂ ਤੋਂ ਅੱਕ ਚੁੱਕਿਆ। ਅੱਕ ਕੇ ਹੀ ਉਹਨਾਂ ਨੇ ਜਿਹੜਾ ਝਾੜੂ ਨੂੰ ਏਡਾ ਵੱਡਾ ਮੈਂਡੇਟ ਦਿੱਤਾ ਸੀ। ਚੁਰਾਨਵੇਂ ਐਮਐਲਏ ਮਾਇਨਾ ਰੱਖਦੇ ਆ, ਇਤਿਹਾਸ ਦੇ ਵਿੱਚ ਇਹ ਇੱਕ ਮੀਲ ਦਾ ਪੱਥਰ ਸਾਬਤ ਹੋਇਆ ਵੀ ਇੰਨੇ ਐਮਐਲਏ ਦੇਣੇ। ਪਰ ਅੱਜ ਵੀ ਕਈ ਐਸੇ ਐਮਐਲਏ ਆ ਜਾਂ ਕੋਈ ਐਸੇ ਜਿਹੜੇ ਲੋਕ ਹੈਗੇ ਆ, ਉਹ ਆਪਣੇ ਆਪ ਵਿੱਚ ਹੀ ਸੀਮਿਤ ਆ, ਆਪਣੇ ਬੰਦਿਆਂ ਤੱਕ ਹੀ ਸੀਮਿਤ ਆ। ਆਮ ਪਬਲਿਕ ਦੇ ਵਿੱਚ, ਆਮ ਆਵਾਮ ਦੇ ਵਿੱਚ ਵਿਚਰਨ ਤੋਂ ਵੀ ਉਹ ਕੋਈ ਗੁਰੇਜ਼ ਕਰਦੇ ਆ, ਕਿਉਂਕਿ ਲੋਕਾਂ ਦੇ ਕੰਮ ਤਾਂ ਹੋਈ ਨਹੀਂ। ਅੱਜ ਵੀ ਲੋਕਾਂ ਨੂੰ ਟਰਾਲੀ ਪਚਵੰਜਾ ਸੌ ਰੁਪਏ ਲੀਟਰ ਮਿਲ ਰਹੀ ਆ। ਅੱਜ ਵੀ ਲੋਕਾਂ ਨੂੰ ਜਿਹੜਾ ਪਝੱਤਰ ਹਜ਼ਾਰ ਪਝੱਤਰ ਸੌ ਰੁਪਏ ਨੂੰ ਜਿਹੜਾ ਹੈਗਾ ਦਸ ਹਜ਼ਾਰ ਨੂੰ ਬਜਰੀ ਮਿਲ ਰਹੀ ਆ। ਅੱਜ ਵੀ ਲੋਕਾਂ ਨੂੰ ਕੰਮ ਕਰਾਉਣ ਵਾਸਤੇ ਉਹਨਾਂ ਨੂੰ ਆਪਦੇ ਜਿਹੜੇ ਹੈਗੇ ਆ ਏਜੰਟ ਭਾਲਣੇ ਪੈ ਰਹੇ ਆ। ਤਾਂ ਫਿਰ ਲੋਕ ਕਿੱਥੇ ਖੁਸ਼ ਹੋਣ?
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਇਸ
ਫ੍ਰੀ ਫੈਸਿਲਿਟੀਆਂ ਦੇ ਕੇ ਲੋਕਾਂ ਨੂੰ ਜਿਹੜਾ ਲੋਲੀਪੌਪ ਦੇ ਕੇ ਤੁਸੀਂ ਲੋਕਾਂ ਨੂੰ ਬੇਵਕੂਫ ਨਹੀਂ ਬਣਾ ਸਕਦੇ। ਲੋਕ ਪੈਸੇ ਦੇਣ ਨੂੰ ਤਿਆਰ ਆ, ਲੇਕਿਨ ਉਹਨਾਂ ਨੂੰ ਫੈਸਿਲਿਟੀਆਂ ਮਿਲਣੀਆਂ ਚਾਹੀਦੀਆਂ। ਫ੍ਰੀ ਦਾ ਲੋਲੀਪੌਪ ਜਿਹੜਾ ਦੇ ਕੇ ਲੋਕਾਂ ਨੂੰ ਤੁਸੀਂ ਜਿਹੜਾ ਖਰੀਦਣ ਦੀ ਕੋਸ਼ਿਸ਼ ਕਰਦੇ ਆ, ਇਹ ਸਰਕਾਰਾਂ ਲੋਕਾਂ ਨੂੰ ਨਿਕੰਮੇ ਕਰ ਰਹੀਆਂ। ਕਾਰੋਬਾਰ ਦਿਓ, ਹੈਲਥ ਦਿਓ, ਐਜੂਕੇਸ਼ਨ ਦਿਓ। ਐਜੂਕੇਸ਼ਨ ਮਾਫੀਆ ਨੂੰ ਕਿਉਂ ਨਹੀਂ ਨੱਥ ਪਾ ਰਹੀ? ਅੱਜ ਬੱਚੇ ਆ ਪੜ੍ਹਾਈ ਕਰਦੇ ਆ, ਉਹਨਾਂ ਤੇ ਕਿੰਨਾ ਖਰਚ ਹੋ ਰਿਹਾ, ਉਹ ਇਹਦਾ ਉਹਨਾਂ ਦੇ ਮਾਪੇ ਹੀ ਜਾਣਦੇ ਆ ਨਾ। ਇਸ ਕਰਕੇ ਜੇ ਸਰਕਾਰਾਂ ਚਾਹਣ ਤੇ ਇਹਨਾਂ ਨੂੰ ਨੱਥ ਪਾਈ ਜਾ ਸਕਦੀ ਹੈ, ਫੇਰ ਹੀ ਲੋਕਾਂ ਦਾ ਭਲਾ ਹੋ ਸਕਦਾ। ਫ੍ਰੀ ਦੇ ਕੇ, ਲੋਲੀਪੌਪ ਦੇ ਕੇ ਸਰਕਾਰਾਂ ਕਿੰਨਾ ਚਿਰ ਵੋਟਾਂ ਆਪਦੀਆਂ ਖਰੀਦੀਆਂ ਕਰਨਗੀਆਂ, ਕਿੰਨਾ ਕੁ ਲੋਕਾਂ ਨੂੰ ਮਗਰ ਪਾਉਣ।
ਸੋ ਜੈਨ ਸਾਹਿਬ, ਤੁਸੀਂ ਤੁਹਾਡੇ ਮੋਢਿਆਂ ਤੋਂ ਵੀ ਬੜੀ ਵੱਡੀ ਜ਼ਿੰਮੇਵਾਰੀ ਹੈ, ਨਾਰਥ ਜ਼ੋਨ ਦੇ ਪ੍ਰੈਜ਼ੀਡੈਂਟ ਹੋ। ਦਿਓੜਾ ਸਾਹਿਬ ਦਾ ਜਿਵੇਂ ਕਹਿਣਾ ਵੀ ਪਾਰਟੀਆਂ ਨੂੰ ਨੱਥ ਪਾਈ ਜਾਣੀ ਚਾਹੀਦੀ ਹੈ ਜਾਂ ਪਾਰਟੀਆਂ ਨੂੰ ਮੈਸੇਜ ਦੇਣਾ ਚਾਹੀਦਾ ਜਾਂ ਪ੍ਰੈਸ਼ਰ ਡਿਵੈਲਪ ਕਰਨਾ ਚਾਹੀਦਾ, ਕੀ ਲੱਗਦਾ ਵੀ ਐਜ਼ ਏ ਤੁਸੀਂ ਵੀ SHIV SENA ਦਾ ਇੱਕ ਸਟਰਕਚਰ ਖੜਾ ਕੀਤਾ, SHIV SENA ਇੱਕ PUNJAB ਦੇ ਵਿੱਚ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਫੈਲੀ ਹੋਈ ਹੈ, ਕੀ ਲੱਗਦਾ ਵੀ ਪਾਰਟੀਆਂ ਦੇ ਜਿਹੜੀਆਂ ਅੱਖਾਂ ਨੇ ਉਹ ਕਿੱਦਾਂ ਖੋਲੀਆਂ ਜਾ ਸਕਦੀਆਂ?
ਅੱਜ ਦੇ ਆਪਾਂ ਦੇਖੀਏ ਹਾਲਾਤ PUNJAB ਦੇ ਬਹੁਤ ਮਾੜੇ ਨੇ। ਪਾਰਟੀ ਕੋਈ ਵੀ ਆਉਂਦੀ ਹੈ ਤਾਂ ਉਹਦੇ ਵਿੱਚ ਕੋਈ ਤਰੀਕੇ ਨਾਲ ਕੰਮ ਨਹੀਂ ਹੋ ਰਿਹਾ। ਪੰਜ ਸਾਲ ਕਾਂਗਰਸ ਨੇ ਲਾਏ, ਕੋਈ ਕੰਮ ਨਹੀਂ ਕੀਤਾ। ਹੁਣ ਆਪ ਵਾਲੇ ਲੱਗੇ ਹੋਏ ਨੇ, ਕੋਈ ਕੰਮ ਨਹੀਂ ਹੋ ਰਿਹਾ। ਅੱਜ ਦਾ ਜਿਹੜਾ ਵੋਟਰ ਹੈ, ਜੋ ਅਸ਼ੋਕ ਜੀ ਨੇ ਕਿਹਾ, ਉਹ ਆਪਣੇ ਨੂੰ ਠੱਗਿਆ ਮਹਿਸੂਸ ਕਰ ਰਿਹਾ। ਠੀਕ ਹੈ ਗੱਲ ਹੈ ਬਿਲਕੁਲ। ਹੁਣ ਲੱਗਦਾ ਕਿ ਸਾਡੇ ਭਲੇ ਲਈ ਕਿਹੜਾ ਬੰਦਾ ਕੰਮ ਕਰੂਗਾ, ਕਿਹੜਾ ਅੱਗੇ ਆਊਗਾ, ਕਿਉਂਕਿ ਅੱਜ ਦੀ ਸਰਕਾਰ ਕੀ ਕਰ ਰਹੀ ਹੈ?
ਹੂੰ
ਬੋਲ ਆਉਂਦੀ ਹੈ ਭ੍ਰਿਸ਼ਟਾਚਾਰ ਖਤਮ, ਬੜੀ ਵੱਡੀ ਅੱਡਾ ਲਾ ਰਹੀ ਹੈ, ਕਰੋੜਾਂ ਰੁਪਏ ਦੇ ਖਰਚ ਕਰਤੇ। ਕੀ PUNJAB 'ਚ ਭ੍ਰਿਸ਼ਟਾਚਾਰ ਖਤਮ ਹੋ ਗਿਆ?
ਹੂੰ।
ਬਿਲਕੁਲ ਨਹੀਂ ਹੋ ਗਿਆ ਨਾ, ਬਹੁਤ ਜ਼ਿਆਦਾ ਵੱਧ ਗਿਆ। ਲੋਕ ਸ਼ੇਰਾਂ ਪੈਸੇ ਲੈਣ ਲੱਗ ਗਏ, ਬਿਨਾਂ ਪੈਸੇ ਦੇ ਕੰਮ ਨਹੀਂ ਹੁੰਦਾ। ਕੋਈ ਵੀ ਕੰਮ ਦੇਖ ਲਓ ਤੁਸੀਂ, ਭ੍ਰਿਸ਼ਟਾਚਾਰ ਬਹੁਤ ਜ਼ਿਆਦਾ ਵਧਿਆ, ਨਸ਼ਾ ਵੀ ਵਧਿਆ।
ਹੂੰ।
ਚਾਹੇ ਸਰਕਾਰ ਲੱਗੀ ਹੋਈ ਜ਼ੋਰ ਲਾਉਣ ਲੱਗੀ ਹੈ, ਪਰ ਨਸ਼ਾ ਘਟਿਆ ਘਟ ਨਹੀਂ ਰਿਹਾ। ਬਾਕੀ ਇਹ ਡਰਾਮੇਬਾਜ਼ੀ ਹੁੰਦੀ ਹੈ ਕਿ ਬਿਕਰਮ ਜੀ ਨੂੰ ਫੜ ਲਿਆ ਸੀ, ਉਹਨੂੰ ਫੜ ਲਿਆ। ਸਰਕਾਰ ਨੂੰ ਪਤਾ ਹੁੰਦਾ ਕਿਹੜੇ ਬੰਦੇ ਗਲਤ ਕੰਮ ਕਰਦੇ ਆ, ਕਿਹੜੇ ਬੰਦੇ ਨਸ਼ਾ ਵੇਚਦੇ ਆ, ਉੱਥੇ ਤੱਕ ਪਹੁੰਚਣ ਦੀ ਕੋਸ਼ਿਸ਼ ਨਹੀਂ ਕਰਦੇ। ਜੇ ਪਹੁੰਚ ਜਾਣ, ਸਰਕਾਰ ਚਾਹੇ ਤਾਂ ਨਸ਼ਾ ਖਤਮ ਹੋ ਸਕਦਾ, ਇਹ ਨਹੀਂ ਕਿ ਨਹੀਂ ਹੋ ਸਕਦਾ। ਪਰ ਹਾਲਾਤ ਸਾਡੇ PUNJAB ਦੇ ਬਹੁਤ ਮਾੜੇ ਹੈ। ਜਿਹੜੀ SHIV SENA ਇਹ ਤਾਂਗੜੀ ਸਾਹਿਬ ਵਾਲੀ ਹੈ, ਜਿਹੜੀ ਕਿ ਬਹੁਤ ਪੁਰਾਣੀ SHIV SENA, ਅਸੀਂ ਇਹ 'ਚ ਮਤਾ ਪਾਸ ਕੀਤਾ ਵੀ ਅਸੀਂ ਲੋਕ ਰਾਜਨੀਤੀ 'ਚ ਆਈਏ, ਅੱਗੇ ਹੋ ਕੇ ਲੋਕਾਂ ਦੇ ਕੰਮ ਕਰੀਏ, ਲੋਕ ਸਾਡੇ ਨਾਲ ਜੁੜਨਗੇ।
ਹੂੰ।
ਅਸੀਂ PUNJAB ਕਿਹੜੀ ਪਾਰਟੀ ਜਿਹੜਾ ਕੰਮ ਕਰਦੀ ਹੈ? ਵਪਾਰੀਆਂ ਦਾ ਮਾੜਾ ਹਾਲ ਹੈ, ਵਪਾਰੀਆਂ ਲਈ ਕੋਈ ਸੋਚਦਾ ਹੀ ਨਹੀਂ ਹੈ। ਇੱਕ ਪਾਸੇ ਬਿਜਲੀ ਫਰੀ, ਦੂਜੇ ਪਾਸੇ ਲਿਖਦੇ ਵੀ ਚੌਵੀ ਘੰਟੇ ਲਾਈਟ, ਫੈਕਟਰੀ ਲਾਈਟ ਨਹੀਂ ਆਉਂਦੀ, ਕੱਟ ਲੱਗਦੇ ਆ, ਰੇਟ ਇੰਨੇ ਵਧਾਤੇ ਕਿ ਪਰਤੇ ਤੋਂ ਬਾਹਰ ਜਾ ਰਿਹਾ ਮਾਲ। PUNJAB ਸਰਕਾਰ ਕਹਿ ਰਹੀ ਹੈ ਕਿ ਅਸੀਂ PUNJAB ਦੇ ਵਿੱਚ ਰੁਜ਼ਗਾਰ ਵਧਾ ਰਹੇ ਹਾਂ, ਕੰਮ ਵਧਾ ਰਹੇ ਹਾਂ, ਪਰ ਕਿਹੜਾ ਬੰਦਾ ਬਾਹਰੋਂ ਆ ਕੇ ਇੱਥੇ ਕੰਮ ਕਰੂਗਾ? ਜਿਹੜੇ ਇੱਥੇ ਲੋਕ PUNJAB 'ਚ ਕੰਮ ਕਰ ਰਹੇ ਨੇ, ਉਹਨਾਂ ਨੂੰ ਸਹੂਲਤਾਂ ਨਹੀਂ ਮਿਲ ਰਹੀਆਂ, ਉਹ ਛੱਡ ਕੇ ਬਾਹਰ ਜਾ ਰਹੇ ਨੇ। ਫੈਕਟਰੀਆਂ ਵਾਲਿਆਂ ਦਾ ਕੋਈ ਪੱਲੇ ਨਹੀਂ ਪੈ ਰਿਹਾ, ਕੰਪੀਟੀਸ਼ਨ ਨਹੀਂ ਕਰ ਪਾ ਰਹੇ ਬਾਕੀ ਸਟੇਟਾਂ ਦੇ ਨਾਲ। ਇਸ ਕਰਕੇ PUNJAB ਦੇ ਹਾਲਾਤ ਬਹੁਤ ਮਾੜੇ ਹੈ। ਅਸੀਂ ਹੁਣ ਜਿਹੜੀ SHIV SENA ਇਹਦੇ ਉੱਪਰ ਥੋੜ੍ਹਾ ਜ਼ੋਰ ਲਾਉਣ ਲੱਗੇ ਹਾਂ ਵੀ ਕਿ ਬਹੁਤ ਤਕੜੇ ਲੈਵਲ 'ਤੇ ਲੋਕ ਚਾਹੁੰਦੇ ਨੇ ਵਪਾਰੀਆਂ ਦੀ ਇੱਕ ਪਾਰਟੀ ਅੱਗੇ ਆਵੇ, ਵਪਾਰ ਲਈ ਕੰਮ ਕਰੇ, ਆਮ ਲੋਕਾਂ ਲਈ, ਗਰੀਬ ਲੋਕਾਂ ਲਈ ਜਿਨ੍ਹਾਂ ਨੂੰ ਕੋਈ ਨਿਆਂ ਨਹੀਂ ਮਿਲਦਾ, ਉਹ ਨਿਆਂ ਦਵਾ ਸਕੀਏ। ਬਹੁਤ ਸਾਰੇ ਕੰਮ ਨੇ ਕਰਨ ਵਾਲੇ PUNJAB ਦੇ।
ਨਹੀਂ, ਹੁਣ ਦੋ ਹਜ਼ਾਰ ਸਤਾਈ ਦਾ ਸਮਾਂ ਨੇੜੇ ਹੀ ਹੈ, ਕਿੱਦਾਂ ਮੈਨੇਜ ਕਰੋਗੇ, ਕਿੱਦਾਂ ਟੀਮ ਵਰਕ ਚੱਲੇਗਾ? ਕਿਉਂਕਿ ਰਾਜਨੀਤੀ ਦੇ ਵਿੱਚ ਸਕਰੀਆਂ ਹੋਣ ਲਈ ਜੈਨ ਸਾਹਿਬ ਇੱਕ ਬਹੁਤ ਵੱਡਾ ਨੈਟਵਰਕ ਚਾਹੀਦਾ ਹੈ, ਔਰ ਦੋ ਹਜ਼ਾਰ ਸਤਾਈ ਨੇੜੇ, ਮੈਨੂੰ ਲੱਗਦਾ ਨਹੀਂ, ਤੁਹਾਨੂੰ ਲੱਗਦਾ ਨਹੀਂ ਵੀ ਕਿਸੇ ਕੋਈ ਪਾਰਟੀ ਨਾਲ ਅਲਾਇੰਸ ਵੀ ਕਰ ਸਕਦੀ ਹੈ ਜਾਂ SHIV SENA ਇੱਦਾਂ ਦੇ ਇੱਦਾਂ ਦਾ ਆ ਸਕਦਾ ਪੜਾਓ?
ਨਹੀਂ, ਹਾਲੇ ਅਸੀਂ ਇਸ ਬਾਰੇ ਵਿਚਾਰ ਕੀਤਾ, ਹੁਣ ਸਟਾਰਟ ਕਰਨ ਲੱਗੇ ਹਾਂ।
ਹੂੰ।
ਇਹਦੇ ਇੱਕ ਸਾਲ ਤੋਂ ਬਾਅਦ ਰਿਜ਼ਲਟ ਆਏਗਾ ਵੀ ਕਿੱਥੇ ਪਹੁੰਚ ਪਹੁੰਚਦੇ ਹਾਂ, ਕਿਉਂਕਿ ਹਾਲੇ ਤਾਂ ਸਾਨੂੰ ਆਪ ਨੂੰ ਨਹੀਂ ਪਤਾ ਕਿ ਸਾਡੀ ਕਿੰਨੀ ਕੁ ਤਾਕਤ ਬਣਨੀ ਇੱਕ ਸਾਲ ਦੇ ਵਿੱਚ।
ਹੂੰ। ਹੂੰ। ਜੀ।
ਲੋਕਾਂ ਦੇ ਕੰਮ ਕਰਾਵਾਂਗੇ, ਤਾਕਤ ਤਾਂ ਬਣੇਗੀ।
ਹੂੰ।
ਲੋਕਾਂ ਨੂੰ ਚਾਹੁੰਦੇ ਆ ਵਧੀਆ ਲੋਕ ਅੱਗੇ ਆਉਣ, ਵਪਾਰੀ ਲੋਕ ਅੱਗੇ ਆਉਣ, ਜਿਹੜੇ PUNJAB ਦੀ ਸਹੂਲਤ ਵਧੀਆ ਤਰੀਕੇ ਨਾਲ ਕੰਮ ਕਰ ਸਕਣ।
ਮਤਲਬ PUNJAB ਦੀ ਤਰੱਕੀ ਦੇ ਲਈ SHIV SENA ਕੰਮ ਕਰ ਰਹੀ ਹੈ।
ਹਾਂ ਬਿਲਕੁਲ, ਪਲਾਨ ਨਹੀਂ ਬਣਾਇਆ ਤੇ ਇਹਦੇ ਲਈ ਅਸੀਂ ਬੜੀ ਮਿਹਨਤ ਕਰਾਂਗੇ ਤੇ ਬਹੁਤ ਜਿਹੜੇ ਲੋਕ ਲੋਕਾਂ ਨੂੰ ਵੀ ਰਿਕਵੈਸਟ ਕਰਾਂਗੇ, ਬਾਕੀ ਲੋਕਾਂ ਨੂੰ ਵੀ, ਕਿ ਤੁਸੀਂ ਇਹਦੇ ਮੈਂਬਰ ਬਣੋ ਤਾਂ ਕਿ ਆਪਾਂ ਚੰਗੇ ਕੰਮ ਕਰ ਸਕੀਏ।
ਜੀ।
ਇਹ ਉਹ SHIV SENA ਨਹੀਂ ਹੈ ਜਿਹੜੇ ਹਿੰਦੂ ਸਿੱਖ ਹਿੰਦੂ ਸਿੱਖ ਉਧਰ। ਅਸੀਂ ਉਹ ਲੋਕ ਆ, ਵਪਾਰੀ ਲੋਕ ਹੈ ਅਸੀਂ, ਕਿਉਂਕਿ ਹਿੰਦੂ ਸਿੱਖ ਨੂੰ ਅਸੀਂ ਭਰਾ ਮੰਨਦੇ ਹਾਂ।
ਹੂੰ।
PUNJAB ਦੇ ਵਿੱਚ ਰਾਜਨੀਤਿਕ ਪਾਰਟੀਆਂ ਆਉਂਦੀਆਂ ਨੇ, ਇਹ ਹਿੰਦੂ ਸਿੱਖ ਨੂੰ ਲੜਾ ਕੇ ਵੋਟਾਂ ਖੜੀਆਂ ਕਰਦੇ ਨੇ, ਪਰ ਹਿੰਦੂ ਸਿੱਖ ਅਲੱਗ ਅਲੱਗ ਹੈ ਹੀ ਨਹੀਂ, ਹੈ ਹੀ ਇਕੱਠੇ।
ਜੀ।
ਕਿਉਂਕਿ ਹਿੰਦੂਆਂ ਵਿੱਚ ਹੀ ਸਿੱਖ ਨਿਕਲੇ, ਇੱਕੋ ਚੀਜ਼ ਹੈ, ਕੋਈ ਫਰਕ ਹੀ ਨਹੀਂ। ਸਾਡੇ ਰੀਤੀ ਰਿਵਾਜ
ਧਰਾਤਲ ਤੇ ਦੇਖਿਆ ਜਾਵੇ ਤਾਂ ਹਿੰਦੂ ਸਿੱਖ ਸਾਰੇ ਇਕੱਠੇ ਨੇ। ਜੇ ਅਸੀਂ ਵੀ ਬੀਇੰਗ ਏ ਸਮਾਜ ਦੇ ਵਿੱਚ ਵਿਚਰਦੇ ਹਾਂ ਤਾਂ ਹਿੰਦੂ ਸਿੱਖ ਸਾਰੇ ਭਾਈਚਾਰਾ ਇਕੱਠਾ ਹੈ, ਪਰ ਸੋਸ਼ਲ ਮੀਡੀਆ ਦੇ ਕਈ ਐਲੀਮੈਂਟਸ ਇੱਦਾਂ ਦੇ ਨੇ ਜਿਹੜੇ ਕਿ ਇਹ ਆਪਸ ਦੇ ਵਿੱਚ ਡਿਫਰੈਂਸ ਪੈਦਾ ਕਰਦੇ, ਉਹਦੇ ਕਰਕੇ ਥੋੜ੍ਹਾ ਜਿਹਾ ਮਾਹੌਲ ਥੋੜ੍ਹਾ ਪੈਨਿਕ ਹੋ ਜਾਂਦਾ।
ਇਕੱਠਾ।
ਪਰ ਉੱਦਾਂ ਹਿੰਦੂ ਸਿੱਖ ਭਾਈਚਾਰਾ ਕਾਇਮ ਹੈ ਤੇ ਜੇ ਤੁਹਾਡੇ ਵਰਗੀ SHIV SENA ਦਾ ਕੰਮ ਕਰਦੀ ਰਹਿਣਗੇ ਤਾਂ ਮੈਂ ਸਮਝਦਾ ਵੀ ਹੋਰ ਵੀ ਵਧੀਆ ਢੰਗ ਨਾਲ ਪੋਜ਼ਿਟਿਵ ਰਿਜ਼ਲਟ ਆ ਸਕਦੇ।
ਤੁਸੀਂ ਦੇਖੋ ਨਾ, ਕੁਝ ਥੋੜ੍ਹੇ ਜਿਹੇ ਲੋਕ ਨੇ ਜਿਹੜੇ ਗਰਮ ਸੁਭਾਅ ਦੇ ਬੰਦੇ ਨੇ, ਪੰਦਰਾਂ ਵੀਹ ਪੱਚੀ ਉੱਧਰ ਹੋਣਗੇ, ਪੰਦਰਾਂ ਵੀਹ ਪੱਚੀ ਉੱਧਰ ਹੋਣਗੇ, ਹਰ ਰੋਜ਼ PUNJAB ਦਾ ਮਾਹੌਲ ਖਰਾਬ ਕਰਦੇ।
ਹੂੰ ਹੂੰ
ਅਸੀਂ ਮਾਹੌਲ ਖਰਾਬ ਕਰਨ ਦੇ ਹੱਕ 'ਚ ਨਹੀਂ। ਅਸੀਂ ਕਹਿੰਦੇ ਹਾਂ ਸਾਰੇ ਭਾਈਚਾਰਾ ਇਕੱਠੇ ਹੋ ਕੇ ਰਹੀਏ, ਇੱਕ ਵਧੀਆ ਇੱਕ ਬਿਜ਼ਨਸ ਦੀ ਗੱਲ ਕਰੀਏ, PUNJAB ਨੂੰ ਅੱਗੇ ਲੈ ਕੇ ਜਾਈਏ। PUNJAB ਅੱਗੇ ਤਾਂ ਹੀ ਜਾਏਗਾ ਜੇ ਲੜਾਈਆਂ ਤੋਂ ਬਾਹਰ ਨਿਕਲਾਂਗੇ।
ਜੀ
ਪਾਰਟੀਆਂ ਤੇ ਤਾਂ ਲੋਕ ਚਾਹੀਦੇ ਨੇ ਰੌਲਾ ਪਾਉਣ ਵਾਲੇ। ਅਸੀਂ ਜਿਹੜੀ SHIV SENA ਵਾ ਤਾਂਗੜੀ ਸਾਹਿਬ ਵਾਲੇ, ਇਹਦੇ ਵਿੱਚ ਚਾਹੁੰਦੇ ਹਾਂ ਅਸੀਂ ਵਧੀਆ ਤਰੀਕੇ ਨਾਲ ਕੰਮ ਕਰੀਏ, ਲੋਕਾਂ ਨੂੰ ਇਕੱਠੇ ਕਰੀਏ, ਕਿਉਂਕਿ ਚਾਹੇ ਉਹ ਉੱਨੀ ਸੌ ਪਚਾਸੀ ਦੰਗਿਆਂ ਵਿੱਚ ਲੋਕ ਮਾਰੇ ਗਏ, ਉਹ ਵੀ ਪੰਜਾਬੀ, ਚਾਹੇ ਇੱਥੇ ਉੱਦਾਂ ਵੈਸੇ ਬੱਸਾਂ ਤੋਂ ਲਾ ਲਾ ਕੇ ਮਾਰੇ ਗਏ, ਉਹ ਵੀ ਪੰਜਾਬੀ, ਸਾਡੇ ਪੰਜਾਬੀ ਭਰਾ ਮਾਰੇ ਗਏ।
ਜੀ।
ਸਾਨੂੰ ਦੋ ਗੁੱਟ ਦੇ, ਇੱਕ ਵਾਰ ਸਿੱਖ ਮਰ ਗਏ ਜੀ, ਹਿੰਦੂ ਮਰ ਗਏ, ਸਾਡੀ ਫੈਮਿਲੀ ਦੇ ਬੱਚੇ ਮਰੇ ਨੇ, ਸਾਡੀ ਫੈਮਲੀਆਂ ਦੇ ਲੋਕ ਗਏ ਨੇ ਬਾਹਰ। ਉਹ ਚਾਹੇ ਪਚਾਸੀ ਦੰਗੇ ਹੋਣ, ਚਾਹੇ PUNJAB ਦੇ ਵਿੱਚ ਕਤਲਿਆ ਹੋਊਗਾ, ਲੋਕਾਂ ਨੂੰ ਮਾਰਿਆ, ਬੱਸਾਂ ਤੋਂ ਲਾਹ ਲਾ ਕੇ ਮਾਰਿਆ, ਉਹ ਇੱਕੋ ਹੀ ਪਰਿਵਾਰ ਦੇ ਮੈਂਬਰ ਨੇ ਸਾਰੇ,
ਮਤਲਬ ਨੁਕਸਾਨ ਤਾਂ ਆਲਰੇਡੀ PUNJAB ਦਾ ਹੋਇਆ।
PUNJAB ਦਾ ਹੀ ਹੋਇਆ।
ਤਾਂਗੜੀ ਸਾਹਿਬ ਕੁਝ ਕਹਿਣਾ ਚਾਹ ਰਹੇ ਸੀ, ਤਾਂਗੜੀ ਸਾਹਿਬ ਕੀ ਕਹਿ ਰਹੇ ਹੋ?
ਤੁਸੀਂ ਬਾਰ-ਬਾਰ PUNJAB ਦੀ ਗੱਲ ਕਰਦੇ ਹੋ, ਹਿੰਦੂ ਸਿੱਖ ਦੀ।
ਹੂੰ
ਇਹ ਗੱਲ ਬਿਲਕੁਲ ਗਲਤ ਹੈ। ਇਹ ਕੁਝ ਪੋਲੀਟੀਸ਼ੀਅਨਸ ਦਾ ਹੀ ਰੌਲਾ ਹੈ ਵੀ ਤੁਸੀਂ ਹਿੰਦੂ ਸਿੱਖ ਦੋ ਕਿਸ ਤਰ੍ਹਾਂ ਗਿਣ ਸਕਦੇ ਨੇ।
ਹੂੰ
ਜੇ ਮੈਂ ਬਹੁਤਾ ਪਿੱਛੇ ਨਹੀਂ ਜਾਂਦਾ ਤਾਂ ਪੰਜਾਹ ਪਚਵੰਜਾ ਸਾਲ ਪਿੱਛੇ ਚਲੇ ਜਾਓ, ਹਰ ਹਿੰਦੂ ਪਰਿਵਾਰ ਦਾ ਪਹਿਲਾ ਬੱਚਾ ਕੇਸਧਾਰੀ ਹੁੰਦਾ ਸੀ।
ਜੀ।
ਫਿਰ ਬਾਰ-ਬਾਰ ਹਿੰਦੂ ਸਿੱਖ ਕਿਉਂ ਹੋਵੇ? ਇਹ ਹਿੰਦੂ ਸਿੱਖ ਦਾ ਫਸਾਦ ਜਿਹੜਾ ਵਾ, ਇਹ ਮੈਂ ਸਮਝਦਾ ਸ਼ਾਇਦ ਅੱਸੀ ਦੇ ਦੌਰ ਤੋਂ ਸ਼ੁਰੂ ਹੋਇਆ, ਜਦ PUNJAB 'ਚ ਅੱਤਵਾਦ ਆਇਆ।
ਹੂੰ
ਉਸ ਤੋਂ ਪਹਿਲਾਂ ਕੋਈ ਦੌਰ ਨਹੀਂ ਸੀ। ਹਿੰਦੂ ਸਿੱਖ ਹਿੰਦੂ ਸਿੱਖ ਕਰਦੇ ਹੋ। ਮੇਰੇ ਪਰਿਵਾਰ 'ਚ ਤਿੰਨ ਲੜਕੀਆਂ ਸਿੱਖਾਂ ਦੀਆਂ ਮੇਰੇ ਘਰ ਆਈਆਂ, ਮੈਂ ਸ਼ਾਦੀਆਂ ਹੋਈਆਂ। ਮੈਂ ਹਿੰਦੂਆਂ ਦੀਆਂ ਲੜਕੀਆਂ ਸਿੱਖਾਂ ਦੇ ਘਰ ਵਿਆਹ ਜਾਂਦੀਆਂ, ਫਿਰ ਹਿੰਦੂ ਸਿੱਖ ਕਿਉਂ ਤੁਸੀਂ ਦੋ ਕਹਿੰਦੇ ਹੋ?
ਹੂੰ ਹੂੰ
ਮੈਂ ਕਹਿੰਦਾ ਵੀ ਤੁਸੀਂ ਸਿਰਫ ਕਹੋ ਵੀ ਪੰਜਾਬੀ, ਵੀ ਅਸੀਂ ਪੰਜਾਬੀ ਹਾਂ, ਵੀ ਇਸ ਕਰਕੇ ਇਹ ਗੱਲ ਨੂੰ ਬਹੁਤਾ ਦੁਹਰਾਉਣਾ ਨਹੀਂ ਚਾਹੀਦਾ। ਕੁਝ ਰਾਜਨੀਤਿਕ ਲੋਕ ਇਹੋ ਜਿਹੀਆਂ ਗੱਲਾਂ ਨੂੰ ਜ਼ਿਆਦਾ ਹਾਈਲਾਈਟ ਕਰਦੇ ਆ ਵੀ ਹਿੰਦੂ ਸਿੱਖ ਦੋ ਕਰਦੇ ਆ, ਵੀ ਦੋ ਨਹੀਂ ਹੈ, ਇੱਕੋ ਹੀ ਹੈ।
ਮਤਲਬ ਭਾਈ ਭਾਈਚਾਰਕ ਸਾਂਝ ਨੂੰ ਕਿਤੇ ਨਾ ਕਿਤੇ ਚੋਟ ਪਹੁੰਚਾਉਣ ਦੀ ਗੱਲ ਕਰਦੇ।
ਬਿਲਕੁਲ ਬਿਲਕੁਲ। ਪਰ ਅਖੀਰ ਫੇਰ ਗੱਲ ਉਹੀ ਆ ਗਈ, ਇਹ ਸਾਰੀਆਂ ਚੀਜ਼ਾਂ ਕੌਣ ਪੈਦਾ ਕਰਦਾ ਹੈ?
ਹੂੰ
ਪੋਲੀਟੀਸ਼ੀਅਨਸ, ਰਾਜਨੀਤਿਕ ਲੋਕ।
ਹੂੰ
ਸਧਾਰਨ ਆਦਮੀ ਤਾਂ ਆਪਣੀ ਰੋਜੀ ਰੋਟੀ 'ਚ ਉਲਝਿਆ ਰਹਿੰਦਾ, ਉਹਨੂੰ ਤਾਂ ਇਸ ਗੱਲ ਦਾ ਕੋਈ ਮਤਲਬ ਹੀ ਨਹੀਂ ਹੁੰਦਾ।
ਬਿਲਕੁਲ।
ਮੈਂ ਤਾਂ ਫਿਰ ਵੀ ਸਾਰੀਆਂ ਪਾਰਟੀਆਂ ਨੂੰ ਇਹੀ ਇੱਕ ਅਪੀਲ ਕਰਾਂਗਾ ਵੀ ਤੁਸੀਂ PUNJAB ਨੂੰ ਪੰਜਾਬੀਅਤ ਤੱਕ ਰੱਖੋ, ਹਿੰਦੂ ਸਿੱਖ ਤੱਕ ਨਾ ਲੈ ਕੇ ਜਾਓ। ਹਿੰਦੂ ਸਿੱਖ ਦੋ ਨਹੀਂ ਆ, ਹਿੰਦੂ ਸਿੱਖ ਇੱਕੋ ਹੀ ਹੈ, ਇੱਕ ਮਾਂ ਦੇ ਬੱਚੇ ਨੇ।
ਲਵੀਨ ਤਾਂਗੜੀ ਜੀ, ਤੁਸੀਂ ਐਜ਼ ਏ ਯੂਥ ਹੋ, ਯੰਗਸਟਰ ਹੋ, ਕਿੱਦਾਂ ਦੇਖਦੇ ਹੋ ਵੀ ਤੁਹਾਡੇ ਮੋਢੇ ਤੇ ਵੀ ਜ਼ਿੰਮੇਵਾਰੀ ਹੈ ਯੂਥ ਨੂੰ ਅੱਗੇ ਵਧਾਉਣ ਦੀ? ਕੀ ਦੇਖਦੇ ਹੋ SHIV SENA ਆਉਣ ਵਾਲੇ ਸਮੇਂ ਦੇ ਵਿੱਚ ਕਿਸ ਢੰਗ ਨਾਲ ਰਿਪਰੈਜ਼ੈਂਟ ਕਰ ਰਹੀ ਹੈ ਆਪਣੇ ਆਪ ਨੂੰ?
ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ। ਪਹਿਲਾਂ ਤਾਂ ਸਾਰੀ ਤੁਹਾਡੇ ਪੱਤਰਕਾਰ ਸਾਹਿਬਾਨਾਂ ਦਾ, city home news ਚੈਨਲ ਦਾ ਧੰਨਵਾਦ, ਜਿਨ੍ਹਾਂ ਨੇ ਸਾਡੀ ਪੂਰੀ ਸਮੁੱਚੀ ਡੈਪੂਟੇਸ਼ਨ ਨੂੰ ਟਾਈਮ ਦਿੱਤਾ। ਤਾਂਗੜੀ ਸਾਹਿਬ ਦੇ ਨਾਲ ਵੀ ਸਾਰੇ ਇੱਥੇ ਆਏ ਹੈ। ਤੇ ਤੁਸੀਂ ਸਵਾਲ ਕੀਤਾ ਯੂਥ ਦਾ ਕਿ PUNJAB ਦੇ ਵਿੱਚ ਅਗਰ ਮੈਂ ਗੱਲ ਕਰਾਂ ਕਿ ਬਹੁਤ ਐਸੇ ਰਾਜਨੀਤਿਕ ਦਲ ਹੈ ਤੇ ਬਹੁਤ ਐਸੀਆਂ ਯੂਥ ਵਾਸਤੇ ਪਾਰਟੀਆਂ ਬਣੀਆਂ ਨੇ ਕਿ ਜਿਹੜੀਆਂ ਨੌਜਵਾਨਾਂ ਨੂੰ ਭੜਕਾਉਣ ਦੇ ਵਾਸਤੇ ਤੁਰ ਰਹੀਆਂ ਨੇ, ਜਿਨ੍ਹਾਂ ਦਾ ਸਿਰਫ ਇੱਕੋ ਮਕਸਦ ਹੈ ਕਿ ਨੌਜਵਾਨਾਂ ਨੂੰ, ਜਿਵੇਂ ਆਪਾਂ ਕਹਿ ਲਈਏ ਪੰਜਾਬੀ 'ਚ ਕਹਾਵਤ ਹੈ, ਆਪਾਂ ਦਾਣੇ ਗੇਰੇ ਤੇ ਬਾਂਦਰਾਂ ਨੂੰ ਚਾਣਾ।
ਹੂੰ
ਅਸੀਂ ਉਸ ਚੀਜ਼ ਨੂੰ ਪਰੇ ਹਟਦੇ ਹੋਏ ਨੌਜਵਾਨਾਂ ਨੂੰ ਇੱਕ ਗੱਲ ਦੱਸਣਾ ਚਾਹਾਂਗੇ ਕਿ SHIV SENA ਜਿਹੜੀ ਅਖਿਲ ਭਾਰਤੀ ਰਾਸ਼ਟਰਵਾਦੀ ਹੈ, ਮੈਂ ਵੱਡੇ ਸਾਡੇ ਬੈਠੇ ਨੇ, ਇਹਨਾਂ ਨੇ ਬੜਾ ਕੁਝ ਕਹਿਤਾ, ਬੜੀਆਂ ਗੱਲਾਂ 'ਚ ਕਵਰ ਹੋ ਗਈਆਂ।
ਹੂੰ
ਮੇਰਾ ਸਿਰਫ ਇੱਕੋ ਮਕਸਦ ਹੈ, ਮੈਂ ਦੱਸਣਾ ਚਾਹੂੰਗਾ ਕਿ ਸਾਡੇ ਜਿਹੜੇ ਸਵਰਗੀ ਸ਼ੇਰੇ PUNJAB ਸ਼੍ਰੀ ਜਗਦੀਸ਼ ਤਾਂਗੜੀ ਸਾਡੇ ਦਾਦਾ ਜੀ ਨੇ, ਮੈਂ ਉਹਨਾਂ ਦਾ ਵਾਰਿਸ ਹਾਂ। ਮੈਂ PUNJAB 'ਚ ਸਾਡੇ ਤਾਂਗੜੀ ਸਾਹਿਬ ਦੇ ਅਧੂਰੇ ਸੁਪਨਿਆਂ ਨੂੰ ਪੂਰਾ ਕਰਦਾ ਹੋਇਆ, ਜੋ ਉਹਨਾਂ ਦੀ ਸੋਚ ਸੀ ਹਿੰਦੂ ਸਿੱਖ ਭਾਈਚਾਰੇ ਨੂੰ ਲੈ ਕੇ ਚੱਲਦੇ ਹੋਏ ਚੁਰਾਸੀ ਦੇ ਵਿੱਚ ਜਿਹੜੀ ਆਪਾਂ SHIV SENA ਸ਼ੁਰੂ ਕੀਤੀ ਸੀ, ਮੈਂ ਉਸੇ ਪਾਰਟੀ ਨੂੰ ਅੱਗੇ ਲੈ ਕੇ ਚੱਲਦਾ ਹੋਇਆ ਨੌਜਵਾਨਾਂ ਨੂੰ ਅਪੀਲ ਕਰੂੰਗਾ ਕਿ ਅਖਿਲ ਭਾਰਤੀ SHIV SENA ਰਾਸ਼ਟਰਵਾਦੀ ਸਿਰਫ ਹਿੰਦੂਆਂ ਦੀ ਨਹੀਂ ਬਲਕਿ ਸਾਰੇ ਹੀ ਸਨਾਤਨੀਆਂ ਦੀ, ਸਾਰੇ ਹੀ ਭਾਰਤ ਵਰਸ਼ ਦੇ ਹਰ ਉਸ ਵਰਗ ਦੀ ਹੈ ਜਿਹੜਾ ਦੇਸ਼ ਨੂੰ ਤੇ ਭਾਰਤ ਨੂੰ ਤੇ ਸਨਾਤਨ ਨੂੰ ਪਿਆਰ ਕਰਦਾ ਹੈ। ਅੱਜ ਅਸੀਂ ਦੇਖਦੇ ਹਾਂ ਕਿ ਗਰਮ ਖਿਆਲੀ ਲੋਕ ਫੇਸਬੁੱਕ ਤੇ ਵੀਡੀਓ ਪਾਉਂਦੇ ਨੇ ਤੇ ਹਿੰਦੂਆਂ ਨੂੰ ਟਾਰਗੇਟ ਕਰਦੇ ਆ। ਤਾਂਗੜੀ ਸਾਹਿਬ ਨੇ ਗੱਲ ਕੀਤੀ ਕਿ ਹਰ ਘਰ ਚੋਂ ਇੱਕ ਨੌਜਵਾਨ ਸਿੱਖ ਸਜਾਇਆ ਜਾਂਦਾ ਸੀ, ਉਹ ਕਿਉਂ ਅੱਜ ਬੰਦ ਹੋ ਗਈਆਂ ਰੀਤੀਆਂ? ਕਿਉਂਕਿ ਦੇਖੋ, ਤਾਲੀ ਹਮੇਸ਼ਾ ਇੱਕ ਹੱਥ ਨਾਲ ਨਹੀਂ ਵੱਜਦੀ। ਜਦੋਂ ਆਪਾਂ ਹਿੰਦੂਆਂ ਨੂੰ ਕ੍ਰਿਟੀਸਾਈਜ਼ ਕਰਨਾ ਸ਼ੁਰੂ ਕਰਤਾ, ਹਿੰਦੂਆਂ ਨੂੰ ਆਪਾਂ ਕਮੈਂਟ ਦੇਖਦੇ ਹਾਂ ਸੋਸ਼ਲ ਮੀਡੀਆ ਤੇ, ਮੂਤ ਪੀਣੀ ਕੌਮ, ਯਾਰ ਕਿਹੜਾ ਤੁਸੀਂ ਕੀ ਸਾਨੂੰ ਟਾਰਗੇਟ ਕਰਦੇ ਪਏ ਹੋ? ਕਿਆ ਅਗਰ ਅਸੀਂ ਆਪਣੀ ਗਊ ਮਾਤਾ ਦਾ ਮੂਤਰ ਪੀਂਦੇ ਹਾਂ, ਸਾਡੇ ਲਈ ਅੰਮ੍ਰਿਤ ਹੈ? ਤੁਸੀਂ ਸਾਨੂੰ ਇਸ ਗੱਲ ਦਾ ਕੀ ਸਾਨੂੰ ਖਟਾਸ ਕਰਦੇ ਪਏ ਹੋ? ਇਹਨਾਂ ਦਾ ਕੰਮ ਸਿਰਫ ਕੀ ਹੈ? ਗਰਮ ਖਿਆਲੀ ਜਿਹੜੀ ਨਿਹੰਗ ਜਥੇਬੰਦੀਆਂ ਨੇ, ਭਾਵੇਂ ਉਹ ਜਿਹੜਾ ਮਰਜ਼ੀ ਸੰਗਠਨ ਹੋਵੇ, ਮੈਂ ਸਰਕਾਰਾਂ ਨੂੰ ਕਹਿਣਾ ਚਾਹੂੰਗਾ ਕਿ ਸਾਨੂੰ ਇਹਨਾਂ ਜਥੇਬੰਦੀਆਂ ਦੇ ਉੱਪਰ ਰੋਕ ਲਾਉਣੀ ਚਾਹੀਦੀ ਹੈ ਕਿ ਜਿਹੜਾ ਵੀ ਉੱਠਦਾ ਕਿ ਦੋ ਕਹਿ ਲਓ ਦੋ ਟਕੇ ਦਾ ਬੰਦਾ ਨਹੀਂ, ਉਹ ਬੰਦਾ ਉੱਠ ਕੇ ਫੇਸਬੁੱਕ ਤੇ ਵੀਡੀਓ ਪਾ ਕੇ ਸਾਡੇ ਸਨਾਤਨ ਦੇ ਪ੍ਰਤੀ ਸਵਾਲ ਉਠਾਉਂਦਾ ਹੈ। ਸਾਡੇ ਹਿੰਦੂਆਂ ਦਾ ਕਿੱਥੇ ਸਾਡਾ ਧਾਰਮਿਕ, ਸਾਡਾ ਵੀ ਇੱਕ ਧਰਮ ਹੈ, ਸਾਡੀ ਆਸਥਾ ਨੂੰ ਆਹਤ ਹੁੰਦਾ ਹੈ, ਪਰ ਅਸੀਂ ਕਦੇ ਇਸ ਚੀਜ਼ ਨੂੰ ਨਹੀਂ ਮੋਟੀਵੇਟ ਕਰਦੇ। ਬਟ ਮੈਂ PUNJAB ਦੇ ਨੌਜਵਾਨਾਂ ਨੂੰ ਕਹਿਣਾ ਚਾਹੂੰਗਾ ਕਿ SHIV SENA ਰਾਸ਼ਟਰਵਾਦੀ ਕਦੇ ਵੀ ਕਿਸੇ ਸਨਾਤਨ, ਕਿਸੇ ਵੀ ਧਰਮ ਦੇ ਪ੍ਰਤੀ ਸਾਡੇ ਕਿਸੇ ਵੀ ਪਾਰਟੀ ਦੇ ਵਰਗ ਵੱਲੋਂ ਕਦੀ ਕਿਸੇ ਦੇ ਖਿਲਾਫ ਟਿੱਪਣੀ ਨਹੀਂ ਕੀਤੀ ਗਈ। ਤੇ ਜਿਹੜੇ ਲੋਕ SHIV SENA ਨੂੰ ਬਦਨਾਮ ਕਰਦੇ ਹੈ, ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਅਖਿਲ ਭਾਰਤੀ SHIV SENA ਰਾਸ਼ਟਰਵਾਦੀ ਕੇਵਲ ਇੱਕੋ ਸੰਗਠਨ ਹੈ ਹਿੰਦੁਸਤਾਨ ਦੇ ਵਿੱਚ ਜਿਹੜਾ ਹਰ ਸਮਾਜ ਦੀ ਤੇ ਹਰ ਵਰਗ ਦੀ ਗੱਲ ਕਰਦਾ ਹੈ ਤੇ ਹਰ ਵਰਗ ਨੂੰ ਨਾਲ ਲੈ ਕੇ ਚੱਲਦਾ ਹੈ। ਤੇ ਮੈਂ ਨੌਜਵਾਨਾਂ ਨੂੰ ਇੱਕੋ ਅਪੀਲ ਕਰੂੰਗਾ ਕਿ ਆਪਾਂ ਨਸ਼ਾ ਮੁਕਤ PUNJAB ਕਰਨਾ ਹੈ ਤੇ ਉਹਦੇ ਵਿੱਚ ਸਾਡੀ SHIV SENA ਦਾ ਸ਼ੁਰੂ ਤੋਂ ਨਹੀਂ, ਮਤਲਬ ਬੜੇ ਦਸ ਕੁ ਸਾਲਾਂ ਤੋਂ ਜ਼ਿਆਦਾ PUNJAB 'ਚ ਨਸ਼ਾ ਆਇਆ। ਅਸੀਂ ਜਲੰਧਰ, ਫਗਵਾੜਾ, ਹੁਸ਼ਿਆਰਪੁਰ ਸਾਡੀ ਹਰ ਡੈਲੀਗੇਸ਼ਨ ਵੱਲੋਂ ਅਸੀਂ ਨਸ਼ਾ ਵਿਰੁੱਧ ਇੱਕ ਬਿਗੁਲ ਵਜਾ ਕੇ ਰੈਲੀਆਂ ਕੱਢਦੇ ਆਏ ਹਾਂ, ਤੇ ਸਾਡਾ ਰੈਲੀਆਂ ਕੱਢਣ ਦਾ ਮਕਸਦ ਇੱਕੋ ਹੀ ਹੈ ਕਿ ਅਸੀਂ ਨੌਜਵਾਨਾਂ ਦੇ ਕੰਨ ਖੜੇ ਕਰ ਸਕੀਏ ਕਿ ਨਸ਼ਾ ਸਾਡੇ ਲਈ ਇੱਕ ਸਾਡੇ ਲਈ ਜ਼ਹਿਰ ਹੈ, ਜਿਹਨੂੰ ਸਰਕਾਰਾਂ ਕਹਿ ਲਓ ਇਲੈਕਸ਼ਨ ਦੇ ਵੇਲੇ ਨਸ਼ਾ ਪ੍ਰਮੋਟ ਕਰਦੀਆਂ, ਸ਼ਰਾਬ ਦੇ ਕੇ ਭਾਵੇਂ ਜਿਹੜਾ ਮਰਜ਼ੀ ਨਸ਼ਾ ਦੇ ਕੇ।
ਜੀ।
ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਅਖਿਲ ਭਾਰਤੀ SHIV SENA ਰਾਸ਼ਟਰਵਾਦੀ ਨਾਲ ਤੁਸੀਂ ਮੋਢੇ ਨਾਲ ਮੋਢਾ ਜੋੜ ਕੇ ਜੁੜੋ, ਜਿੰਨਾ ਅਸੀਂ ਸਮਾਜ ਨੂੰ ਤੇ ਦੇਸ਼ ਨੂੰ ਅੱਗੇ ਲੈ ਕੇ ਜਾ ਸਕੀਏ।
ਦਿਓੜਾ ਸਾਹਿਬ, ਤੁਸੀਂ ਕੁਝ ਕਹਿਣਾ ਚਾਹ ਰਹੇ ਸੀ ਮੈਂਬਰਸ਼ਿਪ ਦੇ ਲਈ?
ਹਾਂਜੀ, ਅਸੀਂ ਇਹਦਾ ਆਮ ਆਵਾਮ ਨੂੰ ਜਿਹੜਾ PUNJAB ਆ ਜਾਂ PUNJAB ਤੋਂ ਬਾਹਰ ਜਿਹੜਾ ਬੈਠੇ ਆ, ਉਹਨਾਂ ਨੂੰ ਇਹ ਮੈਸੇਜ ਦਿੰਦੇ ਆ ਕਿ ਅਖਿਲ ਭਾਰਤੀ SHIV SENA ਰਾਸ਼ਟਰਵਾਦੀ ਵੱਲੋਂ ਆਪਣੀ ਜਿਹੜੀ ਮੈਂਬਰਸ਼ਿਪ ਅਭਿਆਨ ਆ ਜਿਹੜੀ ਆ ਸ਼ੁਰੂ ਕਰ ਦਿੱਤੀ ਗਈ ਆ। ਲੋਕਾਂ ਦੇ ਵਿੱਚ ਅਸੀਂ ਵਿਚਰਾਂਗੇ। ਖੁੱਲ੍ਹਾ ਸਾਰਿਆਂ ਨੂੰ ਸੱਦਾ ਹੈ, ਸਾਰਿਆਂ ਵਾਸਤੇ ਇਹ ਬੇਨਤੀ ਆ ਕਿ ਆਓ ਸਾਡੇ ਨਾਲ ਜੁੜੋ, ਮੋਢੇ ਨਾਲ ਮੋਢਾ ਲਾ ਕੇ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ PUNJAB ਦੀ ਨੁਹਾਰ ਨੂੰ ਬਦਲ ਸਕੀਏ। ਔਰ ਤੁਹਾਡੇ ਸਹਿਯੋਗ ਦੀ ਸਾਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਹੈ। ਸਾਡੇ ਮੈਂਬਰਸ਼ਿਪ ਅਭਿਆਨ ਦੇ ਵਿੱਚ ਆਪਣਾ ਸਹਿਯੋਗ ਦਿਓ ਤੇ ਪਾਰਟੀ ਨੂੰ ਜਿਹੜਾ ਹੈਗੇ ਅੱਗੇ ਵਧਾਓ, ਤੇ ਸਾਡੀ ਪਾਰਟੀ ਜਿਹੜੀਆਂ ਪਾਲਿਸੀਆਂ ਹੈਗੀਆਂ ਅਸੀਂ ਤੁਹਾਨੂੰ ਟਾਈਮ ਟਾਈਮ ਤੇ ਦੱਸਾਂਗੇ ਤੇ ਲੋਕਾਂ ਦੇ ਵਿੱਚ ਉਸ ਨੂੰ ਪ੍ਰਸਾਰ ਕਰਾਂਗੇ। ਜਿੱਥੋਂ ਤੱਕ SHIV SENA ਦਾ ਸਵਾਲ ਆ, ਸਾਡੀ ਜਿਹੜੀ ਅਖਿਲ ਭਾਰਤੀ SHIV SENA ਰਾਸ਼ਟਰਵਾਦੀ ਆ, ਇਲੈਕਸ਼ਨ ਕਮਿਸ਼ਨ ਵੱਲੋਂ ਰਜਿਸਟਰਡ ਹੈਗੀ ਆ। ਸਾਡੀ ਆਈਡੀਓਲੋਜੀ ਵੱਖਰੀ ਆ। ਅਸੀਂ ਹਰ ਤਰ੍ਹਾਂ ਦੇ ਜਾਤੀਵਾਦ, ਧਰਮ ਦੇ ਵਿੱਚ ਸਭ ਤੋਂ ਉੱਪਰ ਹੋਏ, ਸਭ ਨੂੰ ਸਾਥ ਲੈ ਕੇ, ਸਭ ਦਾ ਸਾਥ, ਸਭ ਦਾ ਵਿਕਾਸ, ਉਹ ਸਭ ਦਾ ਜਿਹੜਾ ਹੈਗਾ ਸਾਥ ਜ਼ਰੂਰੀ ਆ। ਜੇ ਤੁਸੀਂ PUNJAB ਦੀ ਅੱਜ ਨੁਹਾਰ ਨੂੰ ਬਦਲਣਾ ਹੈ ਤਾਂ ਸਾਨੂੰ ਸਭ ਨੂੰ ਸਾਥ ਲੈ ਕੇ, ਸਭ ਦੇ ਸਾਥ ਦੀ ਜ਼ਰੂਰਤ ਹੈ। ਸਾਰੇ ਮਿਲ ਕੇ, ਸਾਡੀ ਆਈਡੀਓਲੋਜੀ ਦੂਸਰਿਆਂ ਨਾਲੋਂ ਵੱਖਰੀ ਆ। ਬੇਸ਼ੱਕ ਜੀ ਸਾਨੂੰ ਅਸੀਂ ਨਹੀਂ ਕਿਸੇ ਦੇ ਨੂੰ ਕੰਡੈਮ ਨਹੀਂ ਕਰਦੇ, ਲੇਕਿਨ ਸਾਡੀ ਆਈਡੀਓਲੋਜੀ ਇਹ ਆ ਵੀ ਸਭ ਦਾ ਸਾਥ, ਸਭ ਦਾ ਵਿਕਾਸ ਤੇ ਸਭ ਦਾ ਵਿਸ਼ਵਾਸ, ਇਹ ਤਿੰਨੇ ਚੀਜ਼ਾਂ ਨੂੰ ਲੈ ਕੇ ਅਸੀਂ ਚੱਲਾਂਗੇ। ਸਾਨੂੰ ਖੁੱਲ੍ਹਾ ਸੱਦਾ ਆਵਾਮ ਨੂੰ ਤੇ ਸਾਡੀ ਮੈਂਬਰਸ਼ਿਪ ਅਭਿਆਨ ਨੂੰ ਜਿਹੜਾ ਜਾ ਕੇ ਸਾਡੇ ਸਹਿਯੋਗ ਦਿਓ ਤੇ ਵੱਧ ਤੋਂ ਵੱਧ ਮੈਂਬਰ ਬਣ ਕੇ ਜਿਹੜੀ ਆ ਸਾਡੀ ਆਈਡੀਓਲੋਜੀ ਨੂੰ ਜਿਹੜੇ ਹੈਗਾ PUNJAB ਭਰ ਦੇ ਵਿੱਚ ਅਸੀਂ ਫੈਲਾਈਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ PUNJAB ਦਾ ਜਿਹੜਾ ਹੈਗਾ, ਜਿਹੜਾ ਯੂਥ ਆ, ਜਿਹੜਾ ਹੈਲਥ ਸਿਸਟਮ ਆ, ਜਿਹੜਾ ਐਜੂਕੇਸ਼ਨ ਸਿਸਟਮ ਆ, ਜਿਹੜਾ ਭ੍ਰਿਸ਼ਟਾਚਾਰ ਸਿਸਟਮ ਆ, ਜਿਹੜਾ ਡਰੱਗ ਮਾਫੀਆ ਹੈਗਾ, ਜਿਹੜਾ ਭੂ ਮਾਫੀਆ ਹੈਗਾ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਇਹਨਾਂ PUNJAB ਤੋਂ ਮੁਕਤ ਕਰਾ।
ਧੰਨਵਾਦ ਜੀ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।